ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇੱਕ ਵਾਰੀ ਮੈਨੂੰ ਸ਼ੋਰ ਕਰ ਦਿਓ ਕਿ ਆਵਾਜ਼ ਪ੍ਰੋਪਰ ਵੇ ਨਾਲ ਕਲੀਅਰ ਆ ਰਹੀ ਹੈ, ਫਿਰ ਆਪਾਂ ਕਰਦੇ ਹਾਂ ਜੀ ਅੱਜ ਦਾ ਸੈਸ਼ਨ ਸ਼ੁਰੂ, ਠੀਕ ਹੈ। ਸੋ ਕਾਫੀ ਬੱਚਿਆਂ ਦੇ ਜਿਹੜੇ ਡਾਊਟ ਹੈਗੇ ਨੇ, ਡੇਲੀ ਮੈਂ ਸੁਣਦਾ ਰਹਿਣਾ, ਓਕੇ ਜੀ। ਸੋ ਤੁਸੀਂ ਵੀ ਆਪਣੀ ਜਗ੍ਹਾ ਰਾਈਟ ਹੋ, ਬਟ ਸਮੇਂ ਦੇ ਅਨੁਸਾਰ ਸਾਨੂੰ ਚੱਲਣਾ ਪੈਂਦਾ, ਠੀਕ ਹੈ। ਤਾਂ ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਠੀਕ ਹੈ, ਇਹ ਸਭ ਤੋਂ ਵਧੀਆ ਗੱਲ ਹੈ। ਤਾਂ ਆਪਣੇ ਹਾਂਜੀ, ਸੋ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਹਨਾ। ਹਾਂਜੀ, ਠੀਕ ਹੈ। ਸੋ ਕੁਲਦੀਪ, ਰਿੰਕੀ, ਜਸਪ੍ਰੀਤ, ਕੈਂਡੀ, ਪ੍ਰਵੀਨ, ਰਿਤੂ, ਬਲਜੀਤ, ਕੀਰਤ ਸਿੰਘ, ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਹੈ। ਰੂਬੀ ਰਾਣੀ, ਓਕੇ। ਤਾਂ ਦੇਖੋ, ਆਪਣਾ ਜਿਹੜਾ ਅੱਜ ਤੁਹਾਨੂੰ ਮੈਂ ਸਾਰਾ ਦੱਸੂੰਗਾ ਕਿ ਤੁਸੀਂ ਆਪਣੀ ਜਰਨੀ ਨੂੰ ਅੱਜ ਤੋਂ ਬਾਅਦ ਕਿਵੇਂ ਆਪਾਂ ਸੈੱਟ ਕਰ ਸਕਦੇ ਹਾਂ, ਠੀਕ ਹੈ। ਦੇਖੋ, ਫਾਈਨਲ ਆਪਾਂ ਜੌਬ ਲੈਣੀ ਆ, ਹਨਾ, ਤਾਂ ਜੌਬ ਜਿਹੜੀ ਹੈਗੀ ਆ ਤੁਸੀਂ ਕਿਵੇਂ ਲੈਣੀ ਆ, ਡਾਇਰੈਕਸ਼ਨ ਕੀ ਹੋਣੀ ਚਾਹੀਦੀ ਹੈ। ਮੈਂ ਦੇਖੋ ਵਾਰ-ਵਾਰ ਇਹ ਗੱਲ ਕਹੂੰਗਾ ਕਿ ਤੁਸੀਂ ਮੇਰੀ ਡਾਇਰੈਕਸ਼ਨ ਤੇ ਅਗਰ ਤੁਸੀਂ ਮੇਰੀਆਂ ਗੱਲਾਂ ਮੰਨ ਕੇ ਚੱਲਣ ਲੱਗ ਗਏ ਨਾ, ਤਾਂ ਤੁਹਾਨੂੰ ਕਿਤੇ ਨਾ ਕਿਤੇ ਸਫਲਤਾ ਹੱਥ ਲੱਗ ਜਾਣੀ ਹੈ, ਠੀਕ ਹੈ। ਤਾਂ ਦੇਖੋ, ਸਭ ਤੋਂ ਪਹਿਲਾਂ ਜਿਹੜੇ ਬੱਚੇ ਟੀਚਿੰਗ Exam ਦੀ ਪ੍ਰੀਪਰੇਸ਼ਨ ਕਰ ਰਹੇ ਆ, ਓਕੇ, ਤਾਂ ਉਹ ETT ਜਾਂ BEd ਦਾ ਰਸਤਾ ਚੁਣਿਆ ਹੋਇਆ, ਬਹੁਤ ਵਧੀਆ ਰਸਤਾ ਹੈ। ਬਟ ਆਪਾਂ ਜਿਹੜੇ ਨਵੇਂ ਕੈਂਡੀਡੇਟ ਨੇ, ਜਿਹੜੇ ਆਪਣੇ 2025-27 ਦਾ ਜਿਹੜਾ ਸੈਸ਼ਨ ਲਾਉਣਗੇ, ਤਾਂ ਦੇਖੋ ਇਹ ਸੈਸ਼ਨ ਜਿਹੜਾ ਹੈਗਾ ਹਜੇ ਸਟਾਰਟ ਹੋਣਾ ਹੈ। ਹਮੇਸ਼ਾ ਦੀ ਤਰ੍ਹਾਂ ਦੇਖੋ ਇਹ ਜੁਲਾਈ ਦੇ ਵਿੱਚੋਂ ਸੈਸ਼ਨ ਸ਼ੁਰੂ ਹੋਣ ਦੀ ਉਮੀਦ ਹੈਗੀ ਹੈ ਵੈਸੇ, ਹਨਾ, ਜੁਲਾਈ ਹੋ ਗਿਆ, ਕਾਗਜ਼ਾਂ ਦੇ ਵਿੱਚ ਆਪਣਾ ਸੈਸ਼ਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ, ਬਟ ਸਰਕਾਰ ਹਮੇਸ਼ਾ 6 ਮਹੀਨੇ ਨਾ ਡਿਲੇ ਕਰ ਦਿੰਦੀ ਹੈ ਇਹਨੂੰ, ਠੀਕ ਹੈ। ਪਿਛਲੇ ਜਿਹੜਾ 2023-25 ਸੈਸ਼ਨ ਹੋਇਆ, ਉਹ ਵੀ ਡਿਲੇ ਹੋਇਆ, ਠੀਕ ਹੈ। 2025 ਵਾਲਾ ਉਹ ਵੀ ਤੁਸੀਂ ਸਮਝੋ ਕਿ 25 ਕੰਪਲੀਟ ਹੋਣ ਵਾਲਾ ਹੋ ਗਿਆ, ਬਟ ਉਹਨਾਂ ਦਾ ਫਸਟ ਈਅਰ ਹੀ ਹਜੇ ਪੂਰਾ ਹੋਇਆ, ਸੈਕਿੰਡ ਪਿਆ, ਮਤਲਬ ਕਿ ਇਹ ਆਪਣਾ ਸੈਸ਼ਨ ਜਿਹੜਾ ਹੈਗਾ 2028 ਤੱਕ ਪੂਰਾ ਹੋਊਗਾ, ਓਕੇ। ਤਾਂ ਇਸ ਕਰਕੇ ਮੈਂ ਵਾਰ-ਵਾਰ ਇੱਕੋ ਗੱਲ ਕਹੂੰਗਾ ਕਿ ਤੁਸੀਂ ਅੱਜ ਦੀ ਕਲਾਸ ਦੇ ਵਿੱਚ ਮੈਂ ਤੁਹਾਨੂੰ ਕੀ ਕਹੂੰਗਾ, ਸਾਰੇ ਬੱਚਿਆਂ ਨੇ ਧਿਆਨ ਨਾਲ ਮੇਰੀਆਂ ਗੱਲਾਂ ਸੁਣਨੀਆਂ ਨੇ, ਔਰ ਅਸੀਂ ਇਹਦੇ ਨਾਲ-ਨਾਲ ਹੋਰ ਕਿਹੜੇ-ਕਿਹੜੇ Exam ਦੀ ਤਿਆਰੀ ਕਰ ਸਕਦੇ ਹਾਂ, ਠੀਕ ਹੈ, ਔਰ ਤਿਆਰੀ ਕਿਵੇਂ ਕਰਨੀ ਹੈ, ਓਕੇ ਜੀ। ਤਾਂ ਜਿਹੜਾ ਇਹ ਆਪਣਾ Exam ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਔਰ ਨੋਟੀਫਿਕੇਸ਼ਨ ਜਿਹੜਾ ਆਊਟ ਹੋ ਚੁੱਕਿਆ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਠੀਕ ਹੈ। ਤਾਂ ਇੱਕ ਵਾਰੀ ਮੈਨੂੰ ਦੱਸ ਦਿਓ ਕਿ ਓਕੇ ਹੋ ਸਾਰੇ? ਵੈਰੀ ਗੁੱਡ, ਹਨਾ।
ਹਾਂ, ਰੂਬੀ, ਕੀਰਤ, ਸੋ ਅਮਨ, ਠੀਕ ਹੈ, ਸਿਮਰਨ ਸਟੱਡਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿਮਰਨ, ਸਤਿ ਸ਼੍ਰੀ ਅਕਾਲ। ਮਮਤਾ ਢਿੱਲੋਂ ਸਾਹਿਬ, ਅਵਿਨਾਸ਼ ਕੌਰ ਨਾ, ਅਵਿਨਾਸ਼ ਕੌਰ, ਮੈਂ ਠੀਕ ਹਾਂ ਤੇ ਤੁਸੀਂ ਇੱਥੇ ਕੁਛ ਮਰਜ਼ੀ ਪੁੱਛ ਲਿਓ, ਠੀਕ ਹੈ? ਓਕੇ, ਹਾਂ, ਦਿਲ ਖੋਲ ਕੇ ਕਮੈਂਟ ਕਰੋ। ਹੁਣ ਤੁਸੀਂ ਜੋ ਪੁੱਛਣਾ ਚਾਹੁੰਦੇ ਹੋ, ਦਿਲ ਖੋਲ ਕੇ ਪੁੱਛੋ, ਠੀਕ ਹੈ? ਸੋ ਸੈਸ਼ਨ ਤੁਸੀਂ ਲਾਈਕ ਸ਼ੇਅਰ ਤਾਂ ਕਰ ਦੇਣਾ ਹੁੰਦਾ ਹੈ ਨਾ, ਠੀਕ ਹੈ ਜੀ? ਚਲੋ, ਤਾਂ ਦੇਖੋ, ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਆਪਣੇ ਜਿਹੜਾ ਆਪਣਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਆਪਣਾ ਕਿਹੜਾ ਜੀ, 2025-27 ਵਾਲਾ। ਤਾਂ ਕਾਫੀ ਵਾਰ ਸੁਣਨ ਨੂੰ ਮਿਲਦਾ ਕਿ ਸਰ ETT ਬੰਦ ਹੋ ਜਾਣੀ ਹੈ। ਦੇਖੋ, ਬੰਦ ਤਾਂ ਕਿਉਂ ਹੋਣੀ ਹੈ? ਦੇਖੋ, ਉਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ, ਜਿਹੜਾ ਆਪਣਾ ਨੋਟੀਫਿਕੇਸ਼ਨ ਆਇਆ ਸੀ, ਕਿ ਅਸੀਂ 2025 ਦਾ ਜਿਹੜਾ ਸੈਸ਼ਨ ਹੈ, ਅਸੀਂ ਜੁਲਾਈ ਤੋਂ ਸ਼ੁਰੂ ਕਰ ਰਹੇ ਹਾਂ। ਓਕੇ, it means ਕੀ ਹੁੰਦਾ ਜੀ? ਜੁਲਾਈ ਦਾ ਮਤਲਬ ਹੈ ਕਿ ਇਹ ਕਾਗਜ਼ਾਂ ਦੇ ਵਿੱਚ ਸਾਡਾ ਸੈਸ਼ਨ ਜੁਲਾਈ ਤੋਂ ਸ਼ੁਰੂ ਹੋਊਗਾ, ਬਟ ਇਹਦਾ ਐਂਟਰੈਂਸ ਦਾ ਪੇਪਰ ਹਜੇ ਹੋਣਾ ਹੈ। ਕੋਈ ਗੱਲ ਨਹੀਂ ਹੈ, ਬਹੁਤ ਜਲਦੀ ਮੈਂ ਤੁਹਾਨੂੰ ਨਾ ਗਰੁੱਪ ਦੇ ਅੰਦਰ ਇੱਕ ਈਮੇਲ ਆਈਡੀ ਵੀ ਸੈਂਡ ਕਰੂੰਗਾ, ਜਿਹੜੀ ਮੈਂ ਹੁਣ ਇੱਥੇ ਭੁੱਲ ਗਿਆ, ਵੈਸੇ ਤੁਹਾਨੂੰ ਮੈਂ ਦੱਸ ਦੂੰਗਾ। ਈਮੇਲ ਆਈਡੀ ਮੈਂ ਤੁਹਾਨੂੰ ਭੇਜੂੰਗਾ। ਓਕੇ, ਆਪਾਂ ਬੋਰਡ ਨੂੰ ਸਾਰੇ ਰਲ ਕੇ ਰਿਕੁਐਸਟ ਕਰਨੀ ਆ, ਪੰਜਾਬ ਸਕੂਲ ਸਿੱਖਿਆ ਬੋਰਡ ਨੂੰ, PSEB ਨੂੰ, ਠੀਕ ਹੈ, ਕਿ ਤੁਸੀਂ ਕਦੋਂ ਪੇਪਰ ਲੈ ਰਹੇ ਹੋ। ਮੈਂ ਈਮੇਲ ਕੀਤੀ ਹੋਈ ਹੈ, ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਬਹੁਤ ਜਲਦੀ ਐਗਜ਼ਾਮ ਕੰਡਕਟ ਹੋਣ ਜਾ ਰਿਹਾ ਹੈ। ਜਦੋਂ ਵੀ ਮੈਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਮੈਂ ਹਮੇਸ਼ਾ ਬੋਰਡ ਤੇ ਪੁੱਛਦਾ ਹੁੰਦਾ, ਆਪਾਂ ਸਾਰੇ ਰਲ ਕੇ ਈਮੇਲ ਕਰਾਂਗੇ, ਠੀਕ ਹੈ? ਤਾਂ ਇਹ ਗੱਲ ਧਿਆਨ 'ਚ ਰੱਖਾਂਗੇ। ਔਰ ਇਹ ਪੇਪਰ ਹੋ ਸਕਦਾ, ਹੁਣ ਦੇਖੋ ਬੀਐਡ ਦਾ ਪੇਪਰ ਹੋ ਚੁੱਕਿਆ ਹੈ, ਮਤਲਬ 3 ਅਗਸਤ ਨੂੰ ਹੋਣਾ, ਹੋ ਗਿਆ, ਸਮਝ ਲਓ ਕਿ ਹਫਤਾ ਰਹਿ ਗਿਆ। ਇਸ ਤੋਂ ਬਾਅਦ ਪੇਪਰ ਆਪਣਾ ਹੀ ਆਉਣਾ ਹੈ, ਠੀਕ ਹੈ? ਇਹ ਗੱਲ ਧਿਆਨ ਦੇ ਵਿੱਚ ਰੱਖਣੀ ਹੈ। ਤਾਂ ਤੁਸੀਂ ਆਪਣੀ ਦੇਖੋ ਤਿਆਰੀ ਜਿਹੜੀ ਹੈਗੀ ਆ ਉਹ ਛੱਡਣੀ ਨਹੀਂ ਹੈਗੀ, ਕਿਉਂਕਿ ਕੰਡੀਸ਼ਨ ਜਿਹੜੀ ਹੈਗੀ ਆ ਆਪਣੇ ਕੋਲ, ਕਿਹੜੀ ਕੰਡੀਸ਼ਨ ਹੈ? 75 ਮਾਰਕਸ ਆਪਾਂ ਨੂੰ ਲੈਣੇ ਜਨਰਲ ਵਾਸਤੇ ਜ਼ਰੂਰੀ ਹੈ ਔਰ 67 ਆਪਣੇ SCBC other categories ਜਿਹੜੀਆਂ ਹੈਗੀਆਂ ਨੇ ਉਹਨਾਂ ਵਾਸਤੇ ਜ਼ਰੂਰੀ ਹੈ, ਆਊਟ ਆਫ ਦੀ ਕਿੰਨੇ? 150 ਦੇ ਅੰਦਰ, ਠੀਕ ਹੈ? ਇਹ ਗੱਲ ਧਿਆਨ ਦੇ ਵਿੱਚ ਰੱਖ ਕੇ ਚੱਲਾਂਗੇ ਆਪਾਂ। ਓਕੇ, ਹਾਂਜੀ, ਦੂਜੀ ਗੱਲ ਕੀ ਹੈ ਜੀ ਆਪਣੇ ਕੋਲੇ? ਬਿਲਕੁਲ ਬਿਲਕੁਲ। ਅੱਛਾ, ਯੋਗਾ ਹਨਾ। ਹਾਂ ਕੁਸਮ, ਠੀਕ ਹੈ। ਰਮਨ, ਸਤਿ ਸ਼੍ਰੀ ਅਕਾਲ। ਸੋ ਆਵਾਜ਼ ਪ੍ਰੋਪਰ ਵੇ ਨਾਲ ਕਲੀਅਰ ਆ ਰਹੀ ਹੈ ਨਾ? ਠੀਕ ਹੈ, ਠੀਕ ਹੈ। ਹਾਂ ਹਾਂ ਰਿੰਮੀ, ਹਜੇ ਤਾਂ ਬਹੁਤ ਦੂਰ ਹੈ, ਸਾਰੀਆਂ ਐਡਮਿਸ਼ਨਾਂ ਮਿਲਣਗੀਆਂ, ਠੀਕ ਹੈ। ਦੇਖੋ, ਦੂਜੀ ਗੱਲ ਤਾਂ ਦੇਖੋ, ਇਹ ਤੁਸੀਂ ਹੁਣ ਆਪਣੀ ਜਿਹੜੀ ਹੈਗੀ ਆ, ਹੁਣ ਐਗਜ਼ਾਮ ਆਪਣਾ ਹੀ ਹੋਣਾ, ਕਿਉਂਕਿ ਬੀਐਡ ਦਾ ਪੇਪਰ ਪਹਿਲਾਂ ਮਤਲਬ ਹੋ ਹੀ ਗਿਆ, 3 ਅਗਸਤ ਨੂੰ ਹੋ ਜਾਣਾ ਇੱਕ ਹਫ਼ਤੇ ਬਾਅਦ। ਤਾਂ ਇਸ ਕਰਕੇ ਤੁਸੀਂ ਇੱਥੇ ਤਿਆਰੀ ਲਾਉਣੀ ਹੈ ਆਪਣੀ ਬਿਲਕੁਲ ਇਮਾਨਦਾਰੀ ਦੇ ਨਾਲ। ਇਹ ਗੱਲ ਤੁਸੀਂ ਹਮੇਸ਼ਾ ਧਿਆਨ ਦੇ ਵਿੱਚ ਰੱਖ ਕੇ ਚੱਲਣੀ ਹੈ। ਓਕੇ, ਪਹਿਲੀ ਗੱਲ ਆਪਣੀ ਇਹ ਹੋ ਗਈ। ਦੂਸਰੀ ਗੱਲ ਕੀ ਹੈ ਜੀ ਆਪਣੀ? ਦੂਜੀ ਗੱਲ, ਇੱਕ ਗੱਲ ਧਿਆਨ 'ਚ ਰੱਖਣੀ ਆਪਾਂ। ਦੂਜੀ ਗੱਲ ਕਿਹੜੀ ਆਪਣੀ? ਪ੍ਰਪਰੇਸ਼ਨ ਕਿਵੇਂ ਕਰਨੀ ਹੈ। ਦੇਖੋ, ਆਪਣੇ ਚੈਨਲ ਦੇ ਉੱਪਰ ਨਾ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਈਆਂ ਨੇ ਕਿ ਆਪਾਂ ਐਡਮਿਸ਼ਨ ਕਿੱਦਾਂ ਲੈਣੀ ਹੈ, ਹਨਾ। ਦੇਖੋ, ਸਭ ਤੋਂ ਪਹਿਲਾਂ ਆਪਣਾ ਪੇਪਰ ਹੋਊਗਾ, ਮਾਰਕਸ ਆਉਣਗੇ, ਮਾਰਕਸ ਤੋਂ ਬਾਅਦ ਫਿਰ ਹੁੰਦੀ ਹੈ ਕਾਉਂਸਲਿੰਗ। ਫਿਰ ਆਪਣੇ ਕੋਲੇ ਮਰਜ਼ੀ ਹੁੰਦੀ ਹੈ ਕਿ ਆਪਾਂ ਡਾਈਟ ਵਿੱਚ ਐਡਮਿਸ਼ਨ ਲੈਣੀ ਹੈ ਜਾਂ ਆਪਾਂ ਪ੍ਰਾਈਵੇਟ ਕਾਲਜ ਵਿੱਚ ਲੈਣੀ ਹੈ, ਹਨਾ। ਪ੍ਰਾਈਵੇਟ ਕਾਲਜ ਦੇ ਵਿੱਚ ਤਾਂ ਹੀ ਹੋਊਗੀ ਅਗਰ ਸਾਡਾ ਪੇਪਰ ਕੀ ਹੋਊਗਾ ਜੀ, ਪਾਸ ਹੋਊਗਾ। ਓਕੇ, ਔਰ ਹੁਣ ਤੁਸੀਂ ਪੇਪਰ ਤੋਂ ਪਹਿਲਾਂ ਕਿਸੇ ਵੀ ਏਜੰਟ ਨੂੰ ਫੀਸ ਨਹੀਂ ਦੇਣੀ ਹੈ, ਬਸ ਇਹ ਗੱਲ ਧਿਆਨ ਦੇ ਵਿੱਚ ਰੱਖ ਲਿਓ, ਫੀਸ ਨਹੀਂ ਦੇਣੀ ਹੈ ਕਿਸੇ ਵੀ ਏਜੰਟ ਨੂੰ ਆਪਣੀ ਸੀਟ ਬੁੱਕ ਕਰਾਉਣ ਦੇ ਲਈ। ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਕਰ ਸਕਦੇ ਹੋ, ਹਨਾ। ਦੇਖੋ, ਤੁਹਾਨੂੰ ਮੈਂ ਅੱਗੇ ਵੀ ਦਿਖਾਊਂਗਾ। ਦੇਖੋ, ਆਪਾਂ ਵੀ ਐਡਮਿਸ਼ਨ ਕਰਵਾਉਣੇ ਹੁੰਦੇ, ਦੇਖੋ ਹਨਾ, ਇਹ ਦੇਖੋ ਇੱਥੇ ਨੰਬਰ ਦਿੱਤੇ ਹੋਏ ਨੇ, ਠੀਕ ਆ, ਆਪਣੇ ਬ੍ਰਦਰ ਹੀ ਨੇ ਕੁਲਵਿੰਦਰ ਸਰ। ਓਕੇ, ਤਾਂ ਆਪਾਂ ਵੀ ਐਡਮਿਸ਼ਨ ਕਰਾਵਾਂਗੇ, ਇਸ ਕਰਕੇ ਮੈਂ ਕਹਿੰਦਾ ਕਿ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਤੁਸੀਂ ਆਪਣੇ ਗਰੁੱਪ ਦੇ ਵਿੱਚ ਬਣ ਕੇ ਰਹਿਣਾ, ਠੀਕ ਹੈ ਜੀ। ਓਕੇ, ਤਾਂ ਇਹ ਪ੍ਰੋਸੈਸ ਵਿੱਚ ਹੋ ਕੇ ਆਪਣਾ ਫਿਰ ਆਪਾਂ ਫੀਸ ਫਿਲ ਕਰਾਂਗੇ, ਫਿਰ ਆਪਣੀ ਐਡਮਿਸ਼ਨ ਹੋਣੀ ਹੈ ਪਹਿਲੇ ਸਾਲ ਦੀ। ਇਹ ਗੱਲ ਧਿਆਨ ਦੇ ਵਿੱਚ ਰੱਖਣੀ ਆਪਾਂ। ਨਹੀਂ ਨਹੀਂ ਰਿਤਿਕਾ, ਬਹੁਤ ਸਿੰਪਲ ਹੁੰਦਾ ਪੇਪਰ, ਠੀਕ ਹੈ ਜੀ, ਬਿਲਕੁਲ ਸਿੰਪਲ ਐਗਜ਼ਾਮ ਹੁੰਦਾ। ਡੇਲੀ ਆਪਣੇ ਚੈਨਲ ਤੇ ਕਲਾਸਿਸ ਲੱਗ ਰਹੀਆਂ ਨੇ ਇਸੇ ਚੈਨਲ ਦੇ ਉੱਪਰ, ਠੀਕ ਹੈ ਜੀ। ਨਵਜੋਤ ਮੈਮ ਨੇ, ਗੁਰਿੰਦਰ ਸਰ, ਹਨਾ, ਠੀਕ ਹੈ ਜੀ, ਆਪਣੇ Study Lover ਜਿਹੜਾ ਹੈਗਾ 247, ਜਿੱਥੇ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਤੁਹਾਨੂੰ ਡੇਲੀ ਕਲਾਸਿਸ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਓਕੇ, ਤਾਂ ਇਹ ਗੱਲ ਧਿਆਨ ਦੇ ਵਿੱਚ ਰੱਖਿਓ। ਹੁਣ ਤੁਹਾਨੂੰ ਪਿਕਚਰ ਕਲੀਅਰ ਹੋ ਗਈ ਹੈ ਨਾ ਸਾਰਾ, ਕਿਵੇਂ ਕਿਵੇਂ ਹੋਣਾ, ਕਿ ਪਹਿਲਾਂ ਆਪਣੇ ਕੋਲੇ ਐਂਟਰੈਂਸ ਹੋਊਗਾ, ਫਿਰ ਆਪਾਂ ਨੂੰ ਨੰਬਰ ਆਉਣਗੇ, ਫਿਰ ਆਪਾਂ ਕਾਲਜ ਸਰਕਾਰੀ ਲੈਣਾ ਜਾਂ ਆਪਾਂ ਪ੍ਰਾਈਵੇਟ ਲੈਣਾ, ਇਹ ਸਾਡੀ ਮਰਜ਼ੀ ਆ। ਓਕੇ, ਤਾਂ ਪਾਸ ਕਰਨਾ ਜ਼ਰੂਰੀ ਹੈ, ਉਸ ਤੋਂ ਬਾਅਦ ਹੀ ਆਪਣੀ ਮਰਜ਼ੀ ਪੁੱਛੀ ਜਾਣੀ ਹੈ। ਨੰਬਰ ਪਹਿਲੀ ਗੱਲ, ਅਗਰ ਤੁਸੀਂ ਮੰਨ ਲਓ ਐਡਮਿਸ਼ਨ ਲੈਣਾ ਚਾਹੁੰਦੇ ਹੋ ਸਰਕਾਰੀ ਡਾਈਟ ਦੇ ਵਿੱਚ, ਤਾਂ ਤੁਹਾਨੂੰ ਮੈਰਿਟ ਦੇ ਵਿੱਚ ਆਉਣਾ ਜ਼ਰੂਰੀ ਹੈ, ਠੀਕ ਹੈ। ਇੱਥੇ ਤੁਸੀਂ ਮੈਰਿਟ ਵਿੱਚ ਆਉਂਗੇ, ਇਹ ਗੱਲ ਧਿਆਨ ਦੇ ਵਿੱਚ ਰੱਖ ਕੇ ਚੱਲਣੀ ਹੈ। ਓਕੇ ਜੀ, ਡਨ ਹੋ ਗਿਆ। ਤਾਂ ਪੇਪਰ ਵਾਰ-ਵਾਰ ਕਮੈਂਟ ਕਰਕੇ ਪੁੱਛਣ ਨਾਲੋਂ ਮੈਂ ਤੁਹਾਨੂੰ ਇੱਥੇ ਕਹਿ ਰਿਹਾ ਕਿ ਜਿਹੜੇ ਆਪਣੇ ਗਰੁੱਪ ਬਣੇ ਹੋਏ ਨਾ, ਆਪਣੇ ਜਿਹੜੇ WhatsApp group ਆ, ਦੇਖੋ ਧਿਆਨ ਨਾਲ, ਇਹ ਆਪਣਾ WhatsApp ਦਾ ਗਰੁੱਪ ਹੈ, ਤੁਸੀਂ ਇੱਥੇ ਜੁਆਇਨ ਕਰਨਾ ਨਾ, ਤਾਂ ਆਪਣੇ ਇਸੇ ਹੀ ਵੀਡੀਓ ਦੇ ਨੀਚੇ ਤੁਹਾਨੂੰ ਇੱਥੇ ਲਿੰਕ ਮਿਲ ਜੂਗਾ, ਠੀਕ ਹੈ, ਉਹ ਤੁਸੀਂ ਧਿਆਨ ਨਾਲ ਦੇਖ ਲਿਓ। ਨਾਲ ਹੀ ਤੁਹਾਨੂੰ ਇੱਕ ਚੈਨਲ ਮਿਲੂਗਾ, ਕਿਹੜਾ ਆਪਣੇ ਕੋਲੇ ਟੈਲੀਗ੍ਰਾਮ ਦਾ ਚੈਨਲ ਹੈ, ਤੇ ਤੁਸੀਂ ਟੈਲੀਗ੍ਰਾਮ ਦੇ ਅੰਦਰ ਵੀ ਦੇਖੋ ਇੱਥੇ ਕਮੈਂਟ ਕਰਕੇ ਆਪਣੇ ਦੁੱਖ ਰੱਖ ਸਕਦੇ ਹੋ, ਠੀਕ ਹੈ, ਆਪਣੇ ਸੁੱਖ ਦੁੱਖ ਕਰ ਸਕਦੇ ਹੋ ਮੇਰੇ ਨਾਲ। ਓਕੇ, ਤਾਂ ਇਹ ਗੱਲ ਧਿਆਨ 'ਚ ਰੱਖ ਲਿਓ, ਨਵਜੋਤ ਮੈਮ ਤੁਹਾਨੂੰ ਰਿਪਲਾਈ ਕਰ ਦਿੰਦੇ ਹੁੰਦੇ ਆ। ਓਕੇ ਜੀ, ਤਾਂ ਇੱਥੇ ਕਮੈਂਟ ਕਰ ਸਕਦੇ ਹੋ। ਦੋਨਾਂ ਦੇ ਚੈਨਲ ਤੁਹਾਨੂੰ ਲਿੰਕ ਜਿਹੜੇ ਹੈਗੇ ਨੇ ਇਸੇ ਗਰੁੱਪ ਦੇ ਨੀਚੇ ਮੈਂ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਮੈਂ ਲਿੰਕ ਦੇ ਦੂੰਗਾ, ਤੁਸੀਂ ਜੁਆਇਨ ਕਰ ਲਿਓ, ਠੀਕ ਹੈ। ਨਹੀਂ ਤਾਂ ਤੁਸੀਂ ਇਸ ਨੰਬਰ ਤੇ ਮੈਸੇਜ ਕਰ ਲਿਓ, ਠੀਕ ਹੈ ਜੀ, 94 ਆ ਨੀਚੇ ਦਿੱਤਾ ਹੋਇਆ ਨੰਬਰ ਆ, ਦੇਖੋ ਧਿਆਨ ਨਾਲ, ਠੀਕ ਹੈ, ਇਸ ਨੰਬਰ ਤੇ ਮੈਸੇਜ ਕਰ ਲਿਓ ਤਾਂ ਤੁਹਾਨੂੰ ਜਿਹੜਾ ਐਡ ਕਰ ਦਿੱਤਾ ਜਾਊਗਾ ਗਰੁੱਪ ਦੇ ਵਿੱਚ। ਓਕੇ ਜੀ, ਚਲੋ ਜੀ, ਇਹ ਗੱਲ ਤਾਂ ਹੋ ਗਈ ਆਪਣੇ ਕੋਲ। ਓਕੇ, ਲਓ ਜੀ, ਤਾਂ ਇੱਥੋਂ ਤੱਕ ਪਤਾ ਲੱਗ ਗਿਆ ਤੁਹਾਨੂੰ ਸਾਰਿਆਂ ਨੂੰ। ਹਾਂ ਰਿੰਪੀ, ਆਪਣਾ ਐਸਟੀਮੇਟ ਦੇਖੋ ਵੀ ਅਗਸਤ ਮਹੀਨੇ 'ਚ ਜੇ ਫਾਰਮ ਸ਼ੁਰੂ ਹੁੰਦੇ ਆ ਤਾਂ ਸਤੰਬਰ ਮਹੀਨੇ 'ਚ ਪੇਪਰ ਹੋਣ ਦੇ ਪੂਰੇ ਪੂਰੇ ਚਾਂਸ ਹੈ, ਸਤੰਬਰ ਜਾਂ ਅਕਤੂਬਰ ਮਹੀਨੇ 'ਚ ਹੋਣ ਦੇ ਚਾਂਸ ਹੈ। ਦੇਖੋ, ਜਦੋਂ ਆਪਣਾ ਪੇਪਰ ਫਿਲ ਹੋ ਗਿਆ ਨਾ, ਉਸ ਤੋਂ ਬਾਅਦ ਤਾਂ ਪੇਪਰ ਮਹੀਨੇ ਦੇ ਅੰਦਰ ਹੋ ਜਾਣਾ ਹੈ, ਬਸ ਇਹ ਗੱਲ ਧਿਆਨ ਦੇ ਵਿੱਚ ਰੱਖ ਕੇ ਚੱਲਣੀ ਹੈ। ਫਿਰ ਤਾਂ ਐਗਜ਼ਾਮ ਸਾਡਾ ਹੋ ਜਾਊਗਾ ਮਹੀਨੇ ਦੇ ਅੰਦਰ ਅੰਦਰ, ਠੀਕ ਹੈ ਜੀ। ਹਾਂ, ਇਹ ਆਪਣਾ ਪ੍ਰੋਸੈਸ ਰਹੂਗਾ ਆਉਣ ਵਾਲੇ ਸਮੇਂ ਦੇ ਅੰਦਰ। ਹਾਂ, ਸਟੱਡਿੰਗ ਆਪਣਾ ਇਹਦਾ ਮੇਰੇ ਧਿਆਨ 'ਚ ਨਹੀਂ ਹੈਗਾ ਕੁਝ ਵੀ, ਠੀਕ ਹੈ। ਬਸ ਕੈਫੇ ਤੋਂ ਤੁਸੀਂ ਪੁੱਛ ਸਕਦੇ ਹੋ। ਓਕੇ ਜੀ। ਰਮਨਦੀਪ, ਹਾਂ ਰਮਨਦੀਪ, ਮੈਂ ਸਾਰਾ ਦੱਸੂਗਾ ਪ੍ਰੋਸੈਸ, ਤੁਸੀਂ ਇੱਕ ਮਿੰਟ ਵੇਟ ਕਰੋ ਬਸ, ਠੀਕ ਹੈ। ਕਲਾਸ ਦੇ ਵਿੱਚ ਬਣੇ ਰਹੋ। ਮਨਦੀਪ ਸਿੰਘ, ਸਤਿ ਸ਼੍ਰੀ ਅਕਾਲ। ਓਕੇ ਜੀ।
ਹਾਂ ਰੂਬੀ ਰਾਣੀ, ਉੱਥੇ ਬਹੁਤ ਜ਼ਿਆਦਾ ਭੁਚਾਲ ਪੈ ਗਿਆ ਸੀਗਾ। ਤੁਸੀਂ ਪਰਸਨਲ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਪਰਸਨਲ ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਗਰੁੱਪ ਦੇ ਅੰਦਰ ਮੈਸੇਜ ਨਹੀਂ ਹੋਣਗੇ ਹੁਣ, ਓਕੇ ਜੀ। ਹਾਂ, ਨਹੀਂ ਨਹੀਂ, ਕੋਈ ਲੋੜ ਨਹੀਂ ਹੈ ਮਨਦੀਪ, ਗੈਪ ਤੇ ਕੋਈ ਲੋੜ ਨਹੀਂ ਹੈ, ਠੀਕ ਹੈ। ਇਹ ਆਪਾਂ ਸਾਰੀਆਂ ਗੱਲਾਂ ਕਰਾਂਗੇ ਜਦੋਂ ਆਪਣੀ ਐਡਮਿਸ਼ਨ ਹੋਊਗੀ। ਚਲੋ, ਇਹ ਗੱਲ ਹੋ ਗਈ। ਦੇਖੋ, ਆਪਣੇ ਆਹ ਸਬਜੈਕਟ ਆਉਣੇ ਨੇ ਐਗਜ਼ਾਮ ਦੇ ਅੰਦਰ, ਠੀਕ ਹੈ। ਇਹ ਇੰਨੇ ਸਬਜੈਕਟ ਨੇ, ਜੀਕੇ ਆਉਣੀ ਹੈ, ਹਨਾ, ਠੀਕ ਹੈ ਜੀ। ਜੀਕੇ ਦੇ ਵਿੱਚ ਆਪਣੇ ਕੋਲ ਦੋ, ਆਪਣੇ ਇੱਥੇ ਪੰਜਾਬ ਜੀਕੇ ਆਉਣੀ ਹੈ, ਸਭ ਤੋਂ ਮੇਨ ਗੱਲ ਹੈ। ਕਿੰਨੇ ਨੰਬਰ ਦੀ? 15 ਨੰਬਰ ਦੀ ਪੰਜਾਬ ਜੀਕੇ ਆਉਣੀ ਹੈ। ਔਰ ਪੰਜਾਬ ਜੀਕੇ ਤੇ ਆਪਣੀ ਡੇਲੀ ਕਲਾਸ ਹੁੰਦੀ ਹੈ ਆਪਣੇ ਗੁਰਵਿੰਦਰ ਸਰ ਦੀ, ਠੀਕ ਹੈ। ਉਹਦਾ ਲਿੰਕ ਡੇਲੀ ਕਲਾਸ ਇਸੇ ਗਰੁੱਪ ਦੇ ਵਿੱਚ ਆਉਂਦਾ ਹੁੰਦਾ ਹੈ। ਤਾਂ ਉੱਥੇ ਦੇਖੋ, ਤੁਹਾਡੇ ਪਿਆਰ ਕਰਕੇ ਸਰ ਹੁਣ ਅਰੋੜਾ ਕਲਾਸਿਸ ਦੇ ਵਿੱਚ ਚਲੇ ਗਏ, ਹਨਾ। ਤਾਂ ਇੱਥੇ ਸਰ ਜਿਹੜੇ ਹੈਗੇ ਆ ਡੇਲੀ ਕਲਾਸ ਲਾਉਂਦੇ ਨੇ। ਕੌਣ? ਗੁਰਵਿੰਦਰ ਸਰ। ਬਹੁਤ ਵਧੀਆ ਇੱਕ ਪਲੇਲਿਸਟ ਬਣਾ ਰੱਖੀ ਹੈ ਤੁਹਾਡੇ ਸਾਰਿਆਂ ਨੇ, ਤੁਸੀਂ ਉੱਥੇ ਪਿਆਰ ਦੇਣਾ ਹੈ, ਓਕੇ। ਇਹ ਗੱਲ ਧਿਆਨ 'ਚ ਰੱਖਿਓ। ਤਾਂ ਤੁਸੀਂ ਡੇਲੀ ਨਾ 8 ਵਜੇ ਲਾਈਵ ਕਲਾਸ ਹੁੰਦੀ ਹੈ, ਇਸੇ ਗਰੁੱਪ ਦੇ ਵਿੱਚ ਤੁਹਾਨੂੰ ਲਿੰਕ ਮਿਲਦੇ ਹੁੰਦੇ ਆ। ਸਾਰੇ ਬੱਚੇ ਨਾ ਲਾਈਵ ਜੁਆਇਨ ਕਰਿਆ ਕਰੋ। ਕਿੰਨੇ ਵਾਰੀ ਸਰ ਕਹਿੰਦੇ ਕਿ ਲਾਈਵ ਜੁਆਇਨ ਕਰ ਲਓ, ਲਾਈਵ ਕਰ ਲਓ ਜੁਆਇਨ, ਤੁਸੀਂ ਜੁਆਇਨ ਨਹੀਂ ਕਰਦੇ। ਕਿਉਂ ਨਹੀਂ ਕਰਦੇ ਵੀ ਜੁਆਇਨ? ਤੁਸੀਂ ਕਰਿਆ ਕਰੋ ਸਾਰੇ ਬੱਚੇ। ਸਰ ਉੱਥੇ ਪੜ੍ਹਾਈ ਕਰਾਉਣਗੇ ਨਾ। ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਤੁਹਾਨੂੰ ਪੰਜਾਬੀ ਵੀ ਕਰਵਾਈ ਜਾਊਗੀ ਬਹੁਤ ਵਧੀਆ ਲੈਵਲ ਦੀ ਪੰਜਾਬੀ, ਠੀਕ ਹੈ। ਪੰਜਾਬੀ ਹੋ ਗਈ, ਪੰਜਾਬ ਜੀਕੇ ਹੋ ਗਈ। ਹੁਣ ਦੇਖੋ, ਇਸ ਤੋਂ ਇਲਾਵਾ ਦੇਖੋ ਇੱਥੇ ਜਿਹੜੀਆਂ ਕਲਾਸਾਂ ਹੋਣਗੀਆਂ ਟੀਚਿੰਗ ਪੋਟੈਂਸ਼ੀਅਲ ਦੀਆਂ, ਉਹ ਮੈਡਮ ਡੇਲੀ ਲਗਾਉਂਦੇ ਨੇ। ਇੱਥੇ ਤੁਹਾਨੂੰ ਲਿੰਕ ਮਿਲ ਜੂਗਾ, ਓਕੇ। ਤਾਂ ਦੇਖੋ, ਮੈਂ ਤੁਹਾਨੂੰ ਚੈਨਲ ਖੋਲ੍ਹ ਕੇ ਦਿਖਾਉਣਾ। ਟੀਚਿੰਗ ਪੋਟੈਂਸ਼ੀਅਲ ਦੀਆਂ ਕਲਾਸਿਸ ਡੇਲੀ ਲੱਗ ਰਹੀਆਂ ਨੇ, ਠੀਕ ਹੈ। ਤੁਸੀਂ ਇੱਥੇ ਦੇਖੋ ਧਿਆਨ ਨਾਲ, ਆਹ ਦੇਖੋ, ਓਕੇ। ਇੱਥੇ ਕਲਿੱਕ ਕਰੋਗੇ ਨਾ ਤੁਸੀਂ, ਆਹ ਦੇਖੋ ਡੇਲੀ ਮੈਮ ਕਲਾਸਾਂ ਲਾ ਰਹੇ। ਦੇਖੋ, ਆਹ ਦੇਖੋ ਕਿੰਨੀਆਂ ਕਲਾਸਾਂ ਹੋ ਗਈਆਂ ਹੁਣ ਆਪਣੇ ਕੋਲੇ, 1 2 3 4 8 ਕਲਾਸਾਂ ਹੋ ਗਈਆਂ। ਤਾਂ ਦੇਖੋ ਸਾਰੇ ਬੱਚੇ ਇਸ ਨੂੰ, ਠੀਕ ਹੈ। ਜਿਹੜੀ ਆਹ ਵੀਡੀਓ ਪਈ ਹੈ ਪਹਿਲੀ, ਇੱਥੇ ਨੋਟੀਫਿਕੇਸ਼ਨ ਬਾਰੇ ਮੈਂ ਸਾਰੀਆਂ ਗੱਲਾਂ ਬਾਤਾਂ ਡਿਸਕਸ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜਦੋਂ ਤੁਸੀਂ ਪਲੇਲਿਸਟ ਦੇ ਉੱਪਰ ਜਾਓਗੇ ਤਾਂ ਪਲੇਲਿਸਟ ਤੇ ਜਾ ਕੇ ਪਹਿਲੀ ਪਲੇਲਿਸਟ ਬਣੀ ਹੋਈ ਹੈ, ਇਹ ਤੁਸੀਂ ਦੇਖਣੀ ਹੈ। ਇੱਕ ਤੁਸੀਂ ਦੇਖਣੀ ਹੈ ਜੀ ਜਿੱਥੇ 43 ਕਲਾਸਾਂ ਲੱਗੀਆਂ ਹੋਈਆਂ ਨੇ, ਓਕੇ। ਤਾਂ 43 ਕਲਾਸਾਂ ਵਾਲੀ ਆ ਰਹੀ PDF ਆਹ ਵਾਲੀ, ਠੀਕ ਹੈ। ਇਹਨੂੰ ਤੁਸੀਂ ਖੋਲ੍ਹ ਲਿਓ, ਇਹ ਤੁਸੀਂ ਸਾਰੇ ਬੱਚਿਆਂ ਨੇ ਦੇਖਣੀ ਹੈ। ਪੰਜਾਬ ਜੀ ਕੇ ਆਪਣੀ ਉਸ ਚੈਨਲ ਤੇ ਹੋ ਰਹੀ ਹੈ, ਠੀਕ ਹੈ, ਜਿੱਥੇ ਸਰ ਕਰਵਾ ਰਹੇ ਨੇ। ਇਹ ਤੁਸੀਂ ਐਂਟਰਸ ਦੀਆਂ ਕਲਾਸਾਂ ਨੇ ਇੱਥੋਂ ਦੇਖਣੀਆਂ ਨੇ। ਦੇਖੋ, ਸਾਰਾ ਕੰਟੈਂਟ ਵਾਧੂ ਪਿਆ ਇੱਥੇ, ਦੇਖਿਆ ਕਰੋ। ਦੇਖੋ, ਜੀਐਸ ਦੀਆਂ, ਪੋਲਿਟੀ ਦੀਆਂ ਕਲਾਸਾਂ ਲੱਗੀਆਂ ਹੋਈਆਂ ਨੇ, ਬੀਐਡ ਦੀਆਂ, ਪੰਜਾਬ ਜੀ ਦੀਆਂ ਕਲਾਸਾਂ ਵੀ ਇੱਥੇ ਪਈਆਂ ਹੋਈਆਂ ਨੇ, ਹਨਾ। ਮੈਥ ਰੀਜਨਿੰਗ ਵੀ ਪਿਆ ਹੋਇਆ। ਇੱਥੇ ਤੁਹਾਨੂੰ ਮੈਡਮ ਕਰਾ ਰਹੇ ਨੇ, ਕਿਹੜੀ ਕਿਹੜੀ ਕਲਾਸ ਕਰਾ ਰਹੇ ਨੇ? ਟੀਚਿੰਗ ਪ੍ਰੋਫੈਸ਼ਨ ਕਰਾ ਰਹੇ ਨੇ। ਦੇਖੋ, ਡੇਲੀ ਕਲਾਸ ਹੁੰਦੀ ਹੈ, ਓਕੇ। ਤਾਂ ਇੱਥੇ ਤੁਸੀਂ ਜੁੜਨਾ ਨਹੀਂ ਭੁੱਲਣਾ ਹੈਗਾ, ਡੇਲੀ ਤੁਸੀਂ ਜੁੜਨਾ, ਓਕੇ ਜੀ। ਤਾਂ ਬਹੁਤ ਵਧੀਆ ਰਿਸਪੌਂਸ ਤੁਹਾਡਾ ਹੈਗਾ ਤੇ ਇਹ ਜਿਹੜਾ ਪਿਆਰ ਆ ਤੁਸੀਂ ਆਪਣੇ ਸਰ ਨੂੰ ਵੀ ਦਿਆ ਕਰੋ ਸਾਰੇ ਬੱਚੇ। ਜਦੋਂ ਆਪਾਂ ਸਰ ਕਲਾਸ ਲਾਉਂਦੇ ਨੇ ਡੇਲੀ 8 ਵਜੇ, ਕਿੱਥੇ ਲਾਉਂਦੇ ਨੇ? ਆਪਣੇ ਅਰੋੜਾ ਚੈਨਲ ਤੇ, ਹਨਾ। ਇੱਥੇ ਤੁਹਾਨੂੰ ਲਿੰਕ ਮਿਲੂਗਾ, ਦੇਖੋ ਆਹ ਦੇਖੋ, ਆਹ ਲਿੰਕ ਪਿਆ ਹੋਇਆ ਸਰ ਦਾ, ਓਕੇ ਜੀ। ਤਾਂ ਤੁਸੀਂ ਇੱਥੇ ਆ ਕੇ ਸਾਰਿਆਂ ਨੇ ਕੀ ਕਰਨਾ ਹੈ? ਕਲਾਸ 8 ਵਜੇ ਹੁੰਦੀ ਹੈ ਡੇਲੀ ਲਾਈਵ, ਓਕੇ। ਤਾਂ ਤੁਸੀਂ ਸਾਰਿਆਂ ਨੇ ਇੱਥੇ ਲਿੰਕ ਆਉਂਦਾ ਹੁੰਦਾ ਹੈ ਤੇ ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਉਸ ਕਲਾਸ ਨੂੰ ਜੁਆਇਨ ਕਰਨਾ। ਦੇਖੋ, 15 ਨੰਬਰ ਤੁਹਾਡੇ ਪੱਕੇ ਹੋ ਜਾਣੇ ਆ, ਇਹ ਗੱਲ ਧਿਆਨ ਦੇ ਵਿੱਚ ਰੱਖ ਕੇ ਚੱਲਣੀ ਹੈ, ਓਕੇ ਜੀ। ਹਾਂ ਦੇਖੋ ਰਮਨ, ਮੈਂ ਉਹੀ ਕਹਿ ਰਿਹਾ ਨਾ, ਗਰੁੱਪ ਦੇ ਵਿੱਚ ਤੁਸੀਂ ਜੁੜ ਕੇ ਰਹਿਣਾ, ਠੀਕ ਹੈ ਜੀ।
ਹਾਂ ਸਿਮਰਨ, ਕੋਈ ਗੱਲ ਨਹੀਂ, ਕਲਾਸਾਂ ਤੁਸੀਂ ਸਰ ਦੀ ਕਲਾਸ ਲਾਇਆ ਕਰੋ, ਡੇਲੀ ਲਾਈਵ ਆਇਆ ਕਰੋ। ਪਿਛਲੀਆਂ ਕਲਾਸਾਂ ਵੀ ਨਾਲ ਨਾਲ ਦੇਖੀ ਚੱਲੋ, ਨਾਲ ਦੇ ਨਾਲ ਅੱਜ ਦੀ ਕਲਾਸ ਵੀ ਦੇਖੀ ਚੱਲੋ, ਠੀਕ ਹੈ। ਆਊਗਾ ਗੌਰਵ ਜੀ, ਆਊਗਾ, ਆਊਗਾ, ਕਿਉਂ ਨਹੀਂ ਆਉਣਾ ਵੀ, ਆਊਗਾ। ਹਾਂ ਠੀਕ ਹੈ, ਚਲੋ ਤਾਂ ਕੌਣ ਕੌਣ ਮੈਨੂੰ ਹੱਥ ਖੜ ਕੇ ਦੱਸੋ ਕੌਣ ਕੌਣ ਆਊਗਾ ਕੱਲ ਦੀ ਕਲਾਸ ਦੇ ਵਿੱਚ? ਰੂਬੀ ਰਾਣੀ ਕਿਉਂ ਨਹੀਂ ਆਉਂਦਾ ਮੈਸੇਜ? ਤੁਸੀਂ ਇਸ ਨੰਬਰ ਤੇ ਨਾ ਮੈਸੇਜ ਕਰੋ ਜਿਹੜਾ ਨੀਚੇ ਰੈੱਡ ਲਾਈਟ ਦੇ ਵਿੱਚ ਆ ਰਿਹਾ, ਠੀਕ ਹੈ, 946644 ਵਾਲੇ ਨੰਬਰ ਤੇ ਮੈਸੇਜ ਕਰ ਦਿਓ, ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਦਿੱਤਾ ਜਾਊਗਾ, ਠੀਕ ਹੈ। ਚਲੋ ਤਾਂ ਮੈਨੂੰ ਦੱਸੋ ਜੀ ਕੱਲ ਕੌਣ ਕੌਣ ਕਲਾਸ ਦੇ ਵਿੱਚ ਆਊਗਾ 8 ਵਜੇ ਵਾਲੀ ਕਲਾਸ ਦੇ ਵਿੱਚ, ਠੀਕ ਹੈ। ਆਊਗਾ ਜੀ, ਆਊਗਾ ਬਤਰਾ ਸਾਹਿਬ, ਆਊਗਾ ਜੀ, ਆਊਗਾ, ਠੀਕ ਹੈ। ਹਾਂ 24 ਚ ਨਹੀਂ ਆਏਗਾ ਪਰ ਹੁਣ ਆਊਗਾ, ਠੀਕ ਹੈ। ਹਾਂ Dhillon Sahib, Kuldeep very good, Jasvir good evening ਹੈ, ਓਕੇ ਜੀ। ਚਲੋ ਚੱਲੇ ਫਿਰ ਆਪਾਂ ਅੱਗੇ। ਹੁਣ ਦੇਖੋ ਸਰ ਤੁਹਾਨੂੰ ਡੇਲੀ ਸਮਝਾਉਂਦੇ ਹੁੰਦੇ ਨੇ। ਆਹ ਦੇਖੋ ਰੀਜ਼ਨਿੰਗ ਦੀਆਂ ਕਲਾਸਾਂ ਵਾਧੂ ਪਈਆਂ ਨੇ, ਟੀਚਿੰਗ ਪ੍ਰੋਫੈਸ਼ਨ ਦੀ ਕਲਾਸ ਡੇਲੀ ਹੁੰਦੀ ਹੈ, ਪੰਜਾਬੀ ਸਰ ਕਰਵਾਉਣਗੇ ਆਪਾਂ ਨੂੰ ਉੱਥੇ, ਠੀਕ ਹੈ ਜੀ, ਗੁਰਵਿੰਦਰ ਸਰ ਕਰਾਉਣਗੇ। ਆਪਣੀ ਹਿੰਦੀ ਹੋ ਗਈ ਹੈ, ਠੀਕ ਹੈ, 10th class ਦੀ ਹੈ, ਇੰਗਲਿਸ਼ ਤੁਹਾਨੂੰ ਬਹੁਤ ਆਉਂਦੀ ਹੈ ਪਹਿਲਾਂ ਹੀ, ਹਨਾ, ਮੈਥ ਹੋ ਗਿਆ, ਸਿੰਪਲ ਮੈਥ ਹੈ। ਆਪਣਾ ਐਪ ਦੇ ਵਿੱਚ ਕੋਰਸ ਚੱਲਦਾ ਇੱਕ, ਠੀਕ ਹੈ, ਉਹਦੇ ਵਿੱਚ ਮੈਂ ਸਾਰਾ ਕੁਝ ਕਰਵਾਇਆ ਹੋਇਆ ਸਰ ਨੇ, ਠੀਕ ਹੈ। ਸਾਇੰਸ ਨਵਜੋਤ ਮੈਮ ਕਰਵਾਉਣਗੇ, ਐਪ ਦੇ ਵਿੱਚ ਕਰਵਾ ਰੱਖਿਆ ਹੈ, ਫੁੱਲ ਕੋਰਸ ਆਪਣਾ ਹੈਗਾ। SST ਵੀ ਕਰਵਾ ਰੱਖੀ ਹੈ, ਠੀਕ ਹੈ ਜੀ। ਇਹਨਾਂ ਦੇ ਪ੍ਰੋਪਰ ਵੇ ਨਾਲ ਤੁਹਾਨੂੰ ਟੈਸਟ ਵੀ ਮਿਲ ਜਾਣਗੇ ਆਪਣੀ ਐਪਲੀਕੇਸ਼ਨ ਦੇ ਉੱਪਰ, ਓਕੇ। ਐਪਲੀਕੇਸ਼ਨ ਦੇ ਉੱਪਰ ਤੁਹਾਨੂੰ ਦਿਖਾਊਂਗਾ ਮੈਂ ਇਦਾਂ ਕਰਕੇ, ਆਹ ਦੇਖੋ ਇੱਥੇ ਤੁਹਾਨੂੰ ਟੈਸਟ ਮਿਲਣਗੇ ਸਾਰੇ, ਇੱਥੇ ਟੈਸਟ ਕੋਰਸ ਹੁੰਦਾ, ਆਹ ਦੇਖੋ ਐਂਟਰੈਂਸ ਦਾ ਟੈਸਟ ਬੈਚ ਆ ਰਿਹਾ, ਠੀਕ ਹੈ, ਇਹ ਕੋਰਸ ਆਪਣਾ, ਓਕੇ। ਤਾਂ ਇੱਥੇ ਤੁਹਾਨੂੰ ਸਾਰਾ ਕੰਟੈਂਟ ਦੇਖਣ ਨੂੰ ਮਿਲੂਗਾ, ਦੇਖੋ ਧਿਆਨ ਨਾਲ ਕੋਰਸ ਇੱਥੇ ਦਿੱਤੇ ਹੋਏ ਨੇ, ਤੁਸੀਂ ਪੁੱਛ ਸਕਦੇ ਹੋ ਕਿਸੇ ਵੇਲੇ, ਠੀਕ ਹੈ। ਇਹ ਤਾਂ ਹੋ ਗਿਆ ਨੋਰਮਲ ਗੱਲਾਂ। ਹੁਣ ਤੁਸੀਂ ਦੇਖੋ ਧਿਆਨ ਨਾਲ, ਹੁਣ ਕੀ ਤੁਸੀਂ ਇੰਨਾ ਟਾਈਮ ਤੁਸੀਂ ਇੰਨੀ ਵੇਟ ਕਰ ਰਹੇ ਹੋ, ਸਾਰੇ ਧਿਆਨ ਨਾਲ ਸੁਣਿਓ ਕਿ ਤੁਸੀਂ ਸਾਰਿਆਂ ਨੇ ਹੁਣ ETT ਲੱਗਣਾ। ਮੈਂ ਤੁਹਾਨੂੰ ਰეკਮੈਂਡ ਕਰਦਾ, ਦੇਖੋ ਧਿਆਨ ਨਾਲ। ਹੁਣ ਦੇਖੋ ਜੀ ਤੁਸੀਂ ਕੀ ਕਰੋਗੇ, ਧਿਆਨ ਰੱਖਿਓ ਤੁਸੀਂ। ਹੁਣ ਤੁਸੀਂ ਸਾਰੇ ਬੱਚੇ ਅਗਰ 2025 ਦੇ ਵਿੱਚ ਤੁਸੀਂ ਖੜੇ ਹੋ, ਹਨਾ, 27 ਤੱਕ ਸੈਸ਼ਨ ਚੱਲਣਾ ਆਪਣਾ, ਓਕੇ। It means ਕੀ ਹੈ, ਤੁਹਾਡੀ ETT 2028 ਵਿੱਚ ਪੂਰੀ ਹੋਣੀ ਹੈ, ਤਾਂ ਘੱਟੋ ਘੱਟ ਤੁਸੀਂ 2029 ਜਾਂ 30 ਦੇ ਵਿੱਚ ਜਾ ਕੇ ਜੌਬ ਲੱਗੋਗੇ, ਕਿਉਂਕਿ ਆਪਾਂ PS TET ਵੀ ਦੇਣਾ ਹੈ, ਆਪਾਂ ETT cadre ਵੀ ਦੇਣਾ, ਠੀਕ ਹੈ, ਮਤਲਬ ਸਮਾਂ ਲੱਗ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤਾਂ 2029 ਤੱਕ ਆਪਾਂ ਉਡੀਕ ਕਰਾਂਗੇ ਕਿ ਸਾਨੂੰ ਕਦੋਂ ਜੌਬ ਮਿਲੂਗੀ। ਇੰਨਾ ਟਾਈਮ ਆਪਣੇ ਕੋਲ ਹੈਗਾ ਕੀ ਅਸੀਂ ਇੰਨੇ ਸਮੇਂ ਵਿੱਚ ਕੀ ਕਰਾਂਗੇ, ਵਿਹਲੀਆਂ ਮਾਰਾਂਗੇ? ਨਹੀਂ ਸਰ, ਬਿਲਕੁਲ ਵਿਹਲੀਆਂ ਨਹੀਂ ਮਾਰ ਸਕਦੇ। ਫਿਰ ਹੱਲ ਕੀ ਹੈ? ਤਾਂ ਸਰ ਕੀ ਕਹਿੰਦੇ ਨੇ ਤੁਹਾਨੂੰ ਕਿ ਦੇਖੋ ਤੁਸੀਂ 2026 ਦੇ ਵਿੱਚ ਬਹੁਤ ਸਾਰੀਆਂ ਵੈਕੈਂਸੀਆਂ ਆ ਰਹੀਆਂ ਨਾਲ ਦੀ ਨਾਲ, ਠੀਕ ਹੈ। ਪਟਵਾਰੀ ਆਉਣਾ ਹੈ, ਐਕਸਾਈਜ਼ ਇੰਸਪੈਕਟਰ ਆਉਣਾ ਹੈ, ਸੀਨੀਅਰ ਅਸਿਸਟੈਂਟ ਹੈ, ਪੰਜਾਬ ਪੁਲਿਸ ਦੀ ਹਰ ਸਾਲ ਵੈਕੈਂਸੀ ਆਉਂਦੀ ਹੈ, ਠੀਕ ਹੈ। ਤਾਂ ਇਹਨਾਂ ਸਾਰਿਆਂ ਦੇ ਵਿੱਚ ਉਹੀ ਪੰਜਾਬੀ ਆਉਣੀ ਹੈ ਜੀ, ਉਹੀ ਪੰਜਾਬ GK ਆਉਣੀ ਹੈ, ਉਹੀ ਆਪਣੇ ਕੋਲ ਇੰਗਲਿਸ਼ ਹੈ, ਠੀਕ ਹੈ, ਉਹੀ ਆਪਣੇ ਕੋਲ ਮੈਥ ਹੈ, ਰੀਜ਼ਨਿੰਗ ਹੈ, ਠੀਕ ਹੈ। It means ਫਿਰ ਆਪਾਂ ਕਰੀਏ, ਆਪਾਂ ਸਾਰਿਆਂ ਨੇ ਸਰ ਦੇ ਨਾਲ ਮਿਲ ਕੇ ਚੱਲਣਾ, ਠੀਕ ਹੈ। ਤਾਂ ਇਹ ਜਿਹੜੀ ਹੈਗੀ ਹੈ ਸਬਜੈਕਟ ਜਿਹੜੇ ਹੈਗੇ ਨੇ, ਦੇਖੋ ਪੰਜਾਬ ਜਿਹੜਾ GK ਹੈ ਨਾ, ਜਿਹੜਾ ਸਰ ਕਰਵਾਉਂਦੇ ਹੁੰਦੇ ਆ, ਉਹ ਤੁਹਾਨੂੰ ETT cadre ਦੇ ਵਿੱਚ ਵੀ ਕੰਮ ਦੇਣਾ, ਉਹ ਤੁਹਾਨੂੰ PS test TET ਦੇ ਵਿੱਚ ਵੀ ਕੰਮ ਦੇਣਾ, ਠੀਕ ਹੈ ਨਾ। ਤਾਂ ਇਸ ਕਰਕੇ ਕੋਈ ਵੀ ਚੀਜ਼ਾਂ ਨੂੰ ਆਪਾਂ ਵੱਖਰਾ ਵੱਖਰਾ ਕਰਕੇ ਨਹੀਂ ਦੇਖਣਾ ਹੈਗਾ, ਇਹ ਗੱਲ ਧਿਆਨ ਦੇ ਵਿੱਚ ਰੱਖਿਓ। ਹਾਂ ਬਲਜੀਤ, ਮੈਨੂੰ ਤੁਹਾਡਾ ਪਤਾ, ਠੀਕ ਹੈ ਬਲਜੀਤ, ਠੀਕ ਹੈ ਜੀ। ਅਮਨ, ਹਾਂ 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 ਬਿਲਕੁਲ ਬਿਲਕੁਲ, ਅਮਨ ਦੀਪ, ਠੀਕ ਹੈ ਜੀ, ਰਾਹੁਲ, ਠੀਕ ਹੈ, ਅਮਨ, ਸੇਵਕ, ਮਨਦੀਪ, ਜਸਪ੍ਰੀਤ। ਹਾਂ, ਨੋਟਸ ਤੁਸੀਂ ਜ਼ਰੂਰ ਬਣਾਉਣੇ ਨੇ, ਠੀਕ ਹੈ ਜੀ। ਹਾਂ ਹਾਂ ਬਿਲਕੁਲ ਜੀ, ਰਾਹੁਲ ਜੀ, ਉਹ ਵੀ ਤਿਆਰੀ ਹੋਊਗੀ ਨਾਲ, ਸਾਰੀ ਹੋਊਗੀ ਤਿਆਰੀ, ਬਿਲਕੁਲ ਟੈਨਸ਼ਨ ਨਹੀਂ ਕਰਨੀ। ਤਾਂ ਇਸ ਕਰਕੇ ਤੁਸੀਂ ਕੀ ਕਰਨਾ, ਜਿਹੜੀ ਵੀ ਕਲਾਸ ਆਉਂਦੀ ਆ ਨਾ, ਜਿਹੜੀ ਵੀ ਕਲਾਸ ਆਉਂਦੀ ਆ ਆਪਣੇ ਗਰੁੱਪ ਦੇ ਵਿੱਚ, ਕਿਹੜੇ ਗਰੁੱਪ ਦੇ ਵਿੱਚ, ਜਿਹੜਾ ਤੁਹਾਡਾ WhatsApp ਦੇ ਗਰੁੱਪ ਬਣੇ ਹੋਏ ਨੇ, ਠੀਕ ਹੈ, ਤਾਂ ਉਹਦੇ ਵਿੱਚ ਤੁਸੀਂ ਸਾਰਿਆਂ ਨੇ ਕਿਆ ਕਰਨਾ ਹੈ, ਕੀ ਕਰਨਾ ਹੈ, ਤਾਂ ਉੱਥੇ ਤੁਸੀਂ ਹਰ ਇੱਕ ਕਲਾਸ ਜੁਆਇਨ ਕਰਨੀ ਹੈ। ਦੇਖੋ ਇੰਨੇ ਵਿਹਲੇ ਆਪਾਂ ਸਾਰੇ ਹੈ ਨਹੀਂ ਹੈ ਕਿ ਤੁਹਾਡਾ ਮੈਂ ਟਾਈਮ ਵੇਸਟ ਕਰਾਊਂਗਾ, ਠੀਕ ਹੈ। ਤਾਂ ਆਪਾਂ ਨੇ ਸਾਰੀ ਕਲਾਸਾਂ ਦੇਖਣੀਆਂ ਨੇ ਜਿਹੜੀਆਂ ਤੁਹਾਨੂੰ ਉਹਨਾਂ ਗਰੁੱਪਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ। ਕਿਹੜੇ ਗਰੁੱਪ ਦੀ ਗੱਲ ਕਰ ਰਹੇ ਹਾਂ? ਇਹਨਾਂ ਗਰੁੱਪ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਤਾਂ ਜਦੋਂ ਮੈਂ ਕਹਿੰਦਾ ਹੁੰਦਾ ਵੀ ਲਾਈਵ ਜੁਆਇਨ ਕਰ ਲਓ, ਸਾਰਿਆਂ ਨੇ ਆਪਣਾ ਟਾਈਮ ਸ਼ਡਿਊਲ ਸੈੱਟ ਕਰਨਾ। ਦੇਖੋ ਇੱਥੇ ਘੱਟੋ ਘੱਟ 1000 ਮੈਂਬਰ ਹੈ ਇਸ ਗਰੁੱਪ ਦੇ ਵਿੱਚ, 1000 ਤੇ 15 ਸ਼ਾਇਦ ਮੈਂਬਰ ਨੇ, ਔਰ ਉਹਦੇ ਵਿੱਚ ਤੁਸੀਂ ਦੇਖੋ 100 ਬੱਚਾ ਲਾਈਵ ਨਹੀਂ ਆ ਰਿਹਾ। ਦੇਖੋ ਕਿੱਡੀ ਤਰਸਯੋਗ ਗੱਲ ਹੈ, ਹਨਾ, ਕਿੰਨਾ ਹੈਰਾਨ ਹੋਣ ਯੋਗ ਗੱਲ ਹੈ ਕਿ ਮਤਲਬ ਤੁਸੀਂ ਦੇਖੋ ਵੀ 10ਵਾਂ ਹਿੱਸਾ ਬੱਚਾ ਵੀ ਰੈਡੀ ਨਹੀਂ ਹੈ ਟਾਈਮ ਦੇ ਉੱਪਰ ਪੜ੍ਹਨ ਵਾਸਤੇ, ਤੇ ਆਪਾਂ ਸਾਰੇ ਜੋਬ ਭਾਲਦੇ ਹਾਂ। ਦੇਖੋ ਜੋਬ ਇੱਦਾਂ ਮਿਲਦੀ ਹੁੰਦੀ ਹੈ, ਇਸ ਕਰਕੇ ਆਪਣੇ ਆਪ ਨੂੰ ਪ੍ਰੋਪਰ ਵੇ ਨਾਲ ਆਪਾਂ ਕੀ ਕਰਨਾ ਹੈ, ਸੈੱਟ ਕਰਨਾ ਟਾਈਮ ਦੇ ਅਕੋਰਡਿੰਗ, ਠੀਕ ਹੈ ਜੀ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲਣਾ ਹੈ, ਓਕੇ ਜੀ। ਹਾਂ ਬਿਲਕੁਲ ਜੀ ਬਿਲਕੁਲ, ਓਕੇ ਜੀ। ਤਾਂ ਦੇਖੋ ਮੈਂ ਤੁਹਾਨੂੰ ਆਪਣੇ ਗਰੁੱਪਾਂ ਦੇ ਵਿੱਚ, ਚੈਨਲ ਦੇ ਉੱਪਰ, ਹਨਾ, ਕਦੇ ਵੀ ਤੁਹਾਨੂੰ ਫੇਕ ਨਿਊਜ਼ ਦਿੱਤੀ ਕਦੇ ਮੈਂ ਵੀ ਆ ਗਿਆ ਚੱਕ ਦੋ ਫੜ ਦੋ, ਹਨਾ। ਮੈਂ ਤੁਹਾਨੂੰ ਸਾਰਿਆਂ ਨੂੰ ਕਰਦਾ ਹੁੰਦਾ ਬਿਲਕੁਲ ਜੈਨੂਅਨ ਜੀ, ਮੈਂ ਗੱਲ ਦੱਸਦਾ ਹੁੰਦਾ ਕਿ ਵੀ ਦੇਖੋ ਆਹ ਕੁਝ ਹੋ ਸਕਦਾ, ਆਹ ਕੁਝ ਕਰਨਾ ਹੈ। ਹੁਣ ਦੇਖੋ ਹੌਸਲੇ ਤਾਂ ਮੈਂ ਦੇ ਰਿਹਾ, ਜਿਵੇਂ ਆਪਾਂ ਨੂੰ ਕਹਿ ਰਹੇ ਆ ਕਿ ਆਪਣੇ ਗੌਰਵ ਸ਼ਰਮਾ ਸਾਹਿਬ ਕਹਿ ਰਹੇ ਵੀ ਹੌਸਲੇ ਦਿੰਦੇ ਰਹੋ, ਹਨਾ, ਦਿਲਾਸਾ। ਦੇਖੋ ਦਿਲਾਸਾ ਤਾਂ ਮੈਂ ਦੇ ਰਿਹਾ ਨਾ ਕਿ ਤੁਸੀਂ ਨਾਲ ਨਾਲ ਕੀ ਕਰ ਸਕਦੇ ਹੋ। ਦੇਖੋ ਤੁਹਾਡੇ ਕੋਲੇ ਓਪਰਚੁਨਿਟੀਆਂ ਤੁਹਾਡਾ ਵੇਟ ਕਰ ਰਹੀਆਂ ਨੇ, ਦੇਖੋ ਧਿਆਨ ਨਾਲ ਤੁਸੀਂ ਪੜ੍ਹਨ ਵਾਲੇ ਬਣੋ ਯਾਰ, ਤੁਸੀਂ ਪੜ੍ਹਦੇ ਨਹੀਂ ਹੈਗੇ, ਮੈਂ ਸਾਫ਼ ਕਹਿ ਰਿਹਾ, ਪੜ੍ਹਦੇ ਨਹੀਂ ਤੁਸੀਂ, ਪੜ੍ਹਨ ਵਾਲੇ ਬਣੋ ਰਾਜੇ। ਤੁਹਾਡੇ ਸਾਹਮਣੇ ਮੈਂ ਡਿਟੇਲ ਲਿਆ ਦੂੰਗਾ ਜੋਬ ਦੀਆਂ, ਤੁਸੀਂ ਇੱਥੇ ਫਿੱਟ ਹੋ ਸਕਦੇ ਹੋ। ਜਦੋਂ ਤੁਹਾਡਾ ਟੀਚਰ ਵਾਲਾ ਪੇਪਰ ਪਾਸ ਹੋ ਗਿਆ, ਤੁਸੀਂ ਟੀਚਰ ਬਣ ਜਾਓ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੁਸੀਂ 4 ਸਾਲ ਹੁਣ ਵਿਹਲੀਆਂ ਮਾਰੋਗੇ? ਨਹੀਂ ਮਾਰ ਸਕਦੇ, ਆਪਾਂ ਕਿਹੜਾ ਤਕੜੇ ਘਰਾਂ ਦੇ ਪੁੱਤਰ ਹਾਂ, ਠੀਕ ਹੈ ਨਾ। ਤੇ ਇਸ ਕਰਕੇ ਮੇਰੀ ਗੱਲ ਮੰਨੋ ਤੁਸੀਂ, ਆਹ ਸਾਰੇ ਸਬਜੈਕਟ ਆਪਾਂ ਤਿਆਰ ਕਰ ਲੈਣੇ ਨੇ, ਠੀਕ ਹੈ। ਤਾਂ ਤੁਸੀਂ ਕੋਈ ਵੀ ਤੁਹਾਨੂੰ ਸਲਾਹ ਦੀ ਲੋੜ ਹੁੰਦੀ ਨਾ, ਤੁਸੀਂ ਕਾਲ ਕਰ ਲਿਆ ਕਰੋ ਇਸ ਨੰਬਰ ਤੇ, ਮੈਸੇਜ ਕਰ ਲਿਆ ਕਰੋ। ਪਹਿਲੀ ਗੱਲ ਤਾਂ ਮੈਸੇਜ ਕਰਕੇ ਮੈਨੂੰ ਪੁੱਛਿਆ ਕਰੋ ਕਿ ਸਰ ਮੈਨੂੰ ਦਿੱਕਤ ਆ ਰਹੀ ਹੈ, ਓਕੇ ਜੀ। ਤਾਂ ਦੇਖੋ ਸਾਰਾ ਕੰਮ ਤੁਹਾਡੇ ਵਾਸਤੇ ਹੈ, ਆਪਾਂ ਐਡਮਿਸ਼ਨਾਂ ਵੀ ਤੁਹਾਡੇ ਵਾਸਤੇ ਕਰਵਾਵਾਂਗੇ। ਦੇਖੋ ਹਨਾ, ਲੋਕਲ ਏਰੀਆ 'ਚ ਘੱਟ ਫੀਸ ਲੱਗੂਗੀ, ਓਕੇ। BEd ਦੀਆਂ ਜਿਹੜੀਆਂ ਐਡਮਿਸ਼ਨਾਂ ਹੋਣਗੀਆਂ 3 ਅਗਸਤ ਤੋਂ ਬਾਅਦ, ਪੇਪਰ ਤੋਂ ਬਾਅਦ, ਠੀਕ ਹੈ, ਤਾਂ ਉਹਦੇ ਵਿੱਚ ਆਪਾਂ ਐਡਮਿਸ਼ਨਾਂ ਵੀ ਕਰਵਾਵਾਂਗੇ। ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ ਜੀ, ਇਸ ਨੰਬਰ 'ਤੇ ਕਰ ਲਿਆ ਕਰੋ, ਠੀਕ ਹੈ। ਕਹਿ ਦਿਆ ਕਰੋ ਵੀ ਅਸੀਂ ਸਟੱਡੀ ਲਵਰ ਵਾਲੇ ਚੈਨਲ ਨਾਲ ਕਨੈਕਟ ਹੈਗੇ ਹਾਂ ਅਸੀਂ ਸਾਰੇ, ਹਨਾ।
ਤਾਂ ਮਤਲਬ ਤੁਹਾਨੂੰ ਕੋਈ ਦਿੱਕਤ ਨਹੀਂ ਹੈ। ਐਂਟਰੈਂਸ ਦੀ ਤਿਆਰੀ ਲਈ ਅਸੀਂ ਬੈਠੇ ਹਾਂ, ਹਨਾ, ਐਡਮਿਸ਼ਨ ਵਾਸਤੇ ਬੈਠੇ ਹਾਂ, ਫਿਰ ਜੋਬ ਵਾਸਤੇ ਅਸੀਂ ਬੈਠੇ ਹਾਂ, ਤਾਂ ਫਿਰ ਤੁਹਾਨੂੰ ਫਿਕਰ ਕਰਨ ਦੀ ਕੀ ਲੋੜ ਹੈ? ਜਿਹੜਾ ਮੈਂ ਗਰੁੱਪ ਦੇ ਵਿੱਚ ਲਿੰਕ ਪਾਉਣਾ ਹੁੰਦਾ ਜੀ, ਠੀਕ ਹੈ, ਉਹ ਤੁਸੀਂ ਸਾਰਿਆਂ ਨੇ ਜੁਆਇਨ ਕਰਨਾ ਹੁੰਦਾ ਇਮੀਡੀਏਟਲੀ। ਇਹ ਤੁਸੀਂ ਆਪਣਾ ਨਾ ਭਰੋਸਾ ਕਰ ਲਓ, ਥਾਂ ਥਾਂ ਤੇ ਤੁਸੀਂ ਨਾ ਭਟਕਿਆ ਕਰੋ, ਓਕੇ? ਇਹ ਗੱਲ ਧਿਆਨ 'ਚ ਰੱਖਣੀ ਆ ਆਪਾਂ ਸਾਰੇ ਬੱਚਿਆਂ ਨੇ। ਹਾਂ, ਰਿੰਮੀ, ਉਹੀ ਕਹਿ ਰਿਹਾ ਨਾ ਕਿ ਐਂਟਰੈਂਸ ਤੋਂ ਪਹਿਲਾਂ ਆਪਾਂ ਕੋਈ ਵੀ ਪੈਸਾ ਨਹੀਂ ਦੇਣਾ ਕਿਸੇ ਬੱਚੇ ਨੇ, ਠੀਕ ਹੈ ਨਾ, ਕਾਲਜ ਵਾਲੇ ਨੂੰ। ਐਂਟਰੈਂਸ ਦਾ ਪੇਪਰ ਹੋਊਗਾ, ਫਿਰ ਆਪਾਂ ਪਾਸ ਹੋਵਾਂਗੇ, ਫਿਰ ਕਾਉਂਸਲਿੰਗ ਦੀ ਲਿਸਟ ਆਊਗੀ, ਫਿਰ ਲਿਸਟਾਂ ਤੋਂ ਬਾਅਦ ਆਪਾਂ ਫੀਸਾਂ ਭਰਨੀਆਂ ਨੇ। ਇਹ ਗੱਲ ਧਿਆਨ 'ਚ ਰੱਖਣੀ ਹੈ। ਹਾਂ, ਠੀਕ ਹੈ ਨਾ, ਇਹ ਗੱਲ ਧਿਆਨ 'ਚ ਰੱਖੋ। ਹਾਂਜੀ ਕੀਰਤ, ਮਮਤਾ, ਠੀਕ ਹੈ। ਤਾਂ ਦੇਖੋ, ਆਪਾਂ ਨਾ ਜਿਹੜੀ ਤਿਆਰੀ ਹੈਗੀ ਆਪਾਂ 360 ਐਂਗਲ ਤੋਂ ਕਰਨੀ ਹੈ। ਆਪਾਂ ਇੱਕ ਜੌਬ 'ਤੇ ਥੋੜ੍ਹਾ ਬੈਠਣਾ ਹੈਗਾ ਕਿ ETT ਦਾ ਪੇਪਰ ਆਊਗਾ ਤੇ ਫੇਰ ਹੀ ਆਪਾਂ ਕੁਝ ਕਰਾਂਗੇ ਜ਼ਿੰਦਗੀ 'ਚ। ਹਰ ਸਾਲ ਸਰਕਾਰ ਜਿਹੜੀ ਹੈ ਵੈਕੈਂਸੀਆਂ ਕੱਢ ਰਹੀ ਹੈ, ਪੇਪਰ ਦੇ ਰਹੀ ਹੈ, ਸਿਲੇਬਸ ਸੇਮ ਹੈ, ਹਨਾ। ਤਾਂ ਸਾਰਿਆਂ ਨੇ ਰੈਗੂਲਰ ਹੋ ਜਾਓ, ਪੜ੍ਹਨ ਵਾਲੇ ਬਣੋ। ਤੁਸੀਂ ਪੜ੍ਹਨ ਵਾਲੇ ਪਾਸੇ ਬਹੁਤ ਘੱਟ ਧਿਆਨ ਦਿੰਦੇ ਹੋ, ਠੀਕ ਹੈ। ਪੜ੍ਹਨ ਵਾਲੇ ਬਣੋ ਤਾਂ ਜੋ ਅਸੀਂ ਜਿਹੜਾ ਹੈਗਾ ਕਿ ਅਸੀਂ ਪ੍ਰੋਪਰ ਵੇ ਨਾਲ ਹਰ ਇੱਕ ਐਗਜ਼ਾਮ ਨੂੰ ਆਪਾਂ ਕਰ ਸਕੀਏ, ਠੀਕ ਹੈ ਨਾ। ਇਹ ਗੱਲ ਧਿਆਨ 'ਚ ਰੱਖਣੀ ਹੈ, ਠੀਕ ਹੈ ਨਾ। ਹਾਂਜੀ ਕੈਂਡੀ, ਇਹ ਵੀ ਆਪਾਂ ਪ੍ਰਿਪਰੇਸ਼ਨ ਕਰਾਉਣੀ ਆ, ਠੀਕ ਹੈ ਜੀ। ਸੋ ਹਾਂਜੀ, ਸਾਰੀ ਪ੍ਰਿਪਰੇਸ਼ਨ ਹੋਊਗੀ, ਠੀਕ ਹੈ। ਤੁਸੀਂ ਦਿੱਤੇ ਨੰਬਰ ਤੇ ਕਾਲ ਕਰ ਲਿਆ ਕਰੋ, ਹਨਾ। ਹਾਂਜੀ, ਬਿਲਕੁਲ ਜੀ, ਜਿੱਥੋਂ ਮਰਜ਼ੀ ਬਣਾ ਲਓ ਕੁਸਮ, ਜਿੱਥੋਂ ਮਰਜ਼ੀ ਬਣਾ ਲਓ, ਕੋਈ ਦਿੱਕਤ ਨਹੀਂ ਹੈਗੀ। ਸੋਨੀਆ, ਤੁਸੀਂ ਇਸ ਨੰਬਰ ਤੇ ਮੈਸੇਜ ਕਰ ਲਓ, ਠੀਕ ਹੈ, ਜਿਹੜਾ ਨੰਬਰ ਦਿੱਤਾ ਹੋਇਆ ਨੀਚੇ ਆ, ਦੇਖੋ ਧਿਆਨ ਨਾਲ, ਤੁਸੀਂ ਇਸ ਨੰਬਰ ਤੇ ਮੈਸੇਜ ਕਰ ਦਿਓ, ਠੀਕ ਹੈ, 94 94644 32172, ਠੀਕ ਹੈ। ਇੱਥੇ ਮੈਸੇਜ ਕਰ ਦਿਓ, ਤੁਹਾਨੂੰ ਜਿਹੜਾ ਹੈਗਾ ਆਪਣਾ ਨੇਮ ਲਿਖ ਕੇ ਭੇਜ ਦਿਆ ਜੇ, ਤੁਹਾਨੂੰ ਐਡ ਕਰ ਦਿਆਂਗੇ ਆਪਾਂ ਗਰੁੱਪ ਦੇ ਅੰਦਰ, ਓਕੇ। ਤਾਂ ਦੇਖੋ, ਇੱਥੇ ਕਲਾਸ ਡੇਲੀ ਹੁੰਦੀ ਹੈ। ਜਿਹੜਾ ਵੀ ਮੈਂ ਇਸ ਗਰੁੱਪ ਦੇ ਵਿੱਚ ਕਲਾਸ ਦਾ ਮੈਸੇਜ ਪਾਉਣਾ ਹੁੰਦਾ, ਸਾਰੇ ਬੱਚਿਆਂ ਨੇ ਪ੍ਰੋਪਰ ਵੇ ਨਾਲ ਉਹਨੂੰ ਫੋਲੋ ਕਰਨਾ ਹੈ, ਠੀਕ ਹੈ। ਤੇ ਹਾਂ, ਠੀਕ ਹੈ ਜੀ। ਨਹੀਂ ਰਿਤੂ, 8 ਵਜੇ ਕਲਾਸ ਹੁੰਦੀ ਹੈ ਸਰ ਦੀ, ਠੀਕ ਹੈ, ਉੱਥੇ ਉਸ ਚੈਨਲ ਦੇ ਉੱਪਰ, ਓਕੇ ਜੀ। ਨਹੀਂ, ਕੋਰਸ ਕਰਨਾ ਜ਼ਰੂਰੀ ਨਹੀਂ ਹੈਗਾ, ਬਸ ਕਲਰਕ ਦੀਆਂ ਪੋਸਟਾਂ ਵਾਸਤੇ ਤੁਸੀਂ ਨਾ ਟਾਈਪਿੰਗ ਨਹੀਂ, ਕਲਰਕ ਦੀਆਂ ਪੋਸਟਾਂ ਵਾਸਤੇ 120 ਘੰਟਿਆਂ ਦਾ ਸਰਟੀਫਿਕੇਟ ਚਾਹੀਦਾ ਹੁੰਦਾ, ਉਹ ਵੀ ਬਣ ਜੂਗਾ। ਤੁਸੀਂ ਇਸ ਨੰਬਰ ਤੇ ਕਾਲ ਕਰ ਲਿਓ, 98885। ਇਹ ਸਰ ਕੰਪਿਊਟਰ ਵੀ ਕਰਵਾਉਂਦੇ ਨੇ, ਤਾਂ ਤੁਹਾਨੂੰ ਕੰਪਿਊਟਰ ਦਾ ਪ੍ਰੋਪਰ ਤੁਹਾਨੂੰ ਪ੍ਰੋਸੈਸ ਦੱਸ ਦੇਣਗੇ, ਠੀਕ ਹੈ। ਕਾਲ ਕਰ ਲਿਓ ਇਸ ਨੰਬਰ ਤੇ, ਠੀਕ ਹੈ ਜੀ। ਉੱਪਰਲੇ ਨੰਬਰ ਤੇ ਕਾਲ ਕਰ ਲਿਓ ਕੁਲਵਿੰਦਰ ਸਰ ਤੇ, ਠੀਕ ਹੈ।
ਹਾਂ, ਵੈਰੀ ਗੁੱਡ, ਠੀਕ ਹੈ ਜੀ। ਤਾਂ ਇਸ ਕਰਕੇ ਮੈਂ ਕਹਿੰਦਾ ਕਿ ਜੁੜੇ ਰਹਿਣਾ, ਬਸ ਜੁੜਿਆਂ ਨਾਲ ਹੀ ਹੱਲ ਨਿਕਲਣਾ। ਤੇ ਆਪਣੀ ਪ੍ਰਪਰੇਸ਼ਨ ਵੱਲ ਪੂਰਾ ਧਿਆਨ ਦਿਓ, ਠੀਕ ਹੈ। ਤਿਆਰੀ ਲਈ ਦੇਖੋ, ਮੈਂ ਇਹ ਜਿਹੜਾ ਮੈਂ ਤੁਹਾਨੂੰ ਦਿੱਤਾ ਹੈ ਨਾ ਸਿਲੇਬਸ ਹੈ, ਇਹ ਵੀ ਤੁਹਾਨੂੰ ਮੈਂ ਸ਼ੇਅਰ ਕਰ ਦੂੰਗਾ। ਦੇਖੋ, ਆ ਰਿਹਾ ਸਿਲੇਬਸ ਸਾਰਾ, ਇਹ ਮੈਂ ਟੈਲੀਗ੍ਰਾਮ ਦੇ ਵਿੱਚ ਮੈਂ ਬਹੁਤ ਵਾਰ ਸ਼ੇਅਰ ਕੀਤਾ ਹੋਇਆ, ਅੱਜ ਵੀ ਮੈਂ ਸ਼ੇਅਰ ਕਰ ਦੂੰਗਾ, ਠੀਕ ਹੈ ਜੀ। ਦੇਖੋ, ਸਾਰਾ ਪ੍ਰੋਪਰ ਵੇ ਨਾਲ ਸਿਲੇਬਸ ਹੈ। ਦੇਖੋ, ਉਹੀ ਆਪਣੇ ਕੋਲ ਜੀਓਗ੍ਰਾਫੀ ਆਫ ਪੰਜਾਬ ਹੈ, ਹਨਾ, ਆਪਣੇ ਆਰਟ ਐਂਡ ਕਲਚਰ ਹੈ, ਸਿੱਖ ਗੁਰੂ ਹੈ, ਬੰਦਾ ਬਹਾਦਰ ਹੈ, ਸਿੱਖ ਮਿਸਲਾਂ, ਰਣਜੀਤ ਸਿੰਘ ਹੈ, ਪੰਜਾਬ ਦੀਆਂ ਫੇਮਸ ਪਲੇਸਿਸ ਨੇ, ਫੋਕ ਡਾਂਸ ਹੈ ਜਿਹੜਾ ਸਾਰਾ ਕਰਵਾ ਰਹੇ ਨੇ, ਮੇਲੇ ਫੈਸਟੀਵਲ ਹੋ ਗਏ, ਹਨਾ। ਸਾਰਾ ਸਿਲੇਬਸ 15 ਨੰਬਰ ਦਾ, ਦੇਖੋ ਧਿਆਨ ਰੱਖੋ ਤਾਂ ਆਪ ਦੇਖੋ ਧਿਆਨ ਨਾਲ, ਓਕੇ। ਤਾਂ ਇੱਥੋਂ ਹੀ ਡੇਲੀ ਕਲਾਸ ਹੁੰਦੀ ਸਰ ਦੀ 8 ਵਜੇ, ਉਹਦੇ ਵਿੱਚ ਤੁਸੀਂ ਜ਼ਰੂਰ ਜੁੜਨਾ ਹੈ। ਦੂਜੀ ਗੱਲ, ਪੰਜਾਬੀ ਵੀ ਕਰਵਾਉਣਗੇ ਉੱਥੇ, ਠੀਕ ਹੈ ਨਾ, ਉਹ ਵੀ ਜੁੜਨਾ ਹੈ। ਬਾਕੀ ਇੱਕ ਇੱਕ ਕਰਕੇ ਕਲਾਸਾਂ ਚੱਲਦੀਆਂ ਰਹਿਣਗੀਆਂ। ਆਹ ਦੇਖੋ, ਟੀਚਿੰਗ ਪੋਟੈਂਸ਼ੀਅਲ ਜਿਹੜਾ ਹੈਗਾ 15 ਨੰਬਰ ਦਾ, ਇਹਦੇ ਉੱਪਰ ਮੈਡਮ ਡੇਲੀ ਨਵਜੋਤ ਕਲਾਸ ਲੈਂਦੇ ਹੁੰਦੇ ਆ, ਹਨਾ। ਉਹ ਕਲਾਸਾਂ ਤੁਹਾਨੂੰ ਮੈਂ ਇਹ ਵੀ ਮੈਂ ਦਿਖਾਤੀਆਂ ਪ੍ਰੋਪਰ ਵੇ ਨਾਲ ਕਿ ਤੁਸੀਂ ਕਲਾਸਾਂ ਦੇਖੋ, ਆ ਰਹੀਆਂ ਕਲਾਸਾਂ, ਠੀਕ ਹੈ, ਆ ਰਹੀਆਂ, ਠੀਕ ਹੈ। ਇੱਥੇ ਪਲੇਲਿਸਟ ਦੇ ਉੱਪਰ ਜਾ ਕੇ ਸਾਰਿਆਂ ਨੇ ਇਹ ਕਲਾਸ ਦੇਖਣੀ ਆ, ਦੇਖੋ ਧਿਆਨ ਨਾਲ, ਠੀਕ ਹੈ। ਤੇ ਇਸ ਕਰਕੇ ਮੈਂ ਕਹਿੰਦਾ ਜੀ ਵਾਰ-ਵਾਰ ਕਿ ਤੁਸੀਂ ਜਿਹੜਾ ਹੈਗਾ ਆਪਣੇ ਇਹਨਾਂ ਗਰੁੱਪਸ ਦੇ ਵਿੱਚ ਐਕਟਿਵ ਹੋ ਜਾਓ, ਸਾਰਾ ਕੰਟੈਂਟ ਤੁਹਾਨੂੰ ਜਿਹੜਾ ਹੈਗਾ ਪ੍ਰੋਪਰ ਵੇ ਨਾਲ ਮਿਲੂਗਾ। ਕੋਈ ਤੁਹਾਡੇ ਨਾਲ ਦੇਖੋ, ਇਸ ਆਪਣੇ ਚੈਨਲ ਦੇ ਉੱਪਰ ਕਦੇ ਤੁਹਾਨੂੰ ਗਲਤ ਕੰਟੈਂਟ ਦੇਖਣ ਨੂੰ ਮਿਲਿਆ? ਨਕਲੀ, ਫੇਕ, ਹਨਾ, ਚੱਕ ਦੋ ਵੱਢ ਦੋ ਕਰ ਲਓ, ਹਨਾ, ਦੇਖਣ ਨੂੰ ਕਦੇ ਮਿਲਿਆ? ਨਹੀਂ ਮਿਲਿਆ। ਝੂਠ ਤੂਫਾਨ ਦੇਖਣ ਨੂੰ ਮਿਲੇ ਕਦੇ? ਨਹੀਂ ਮਿਲੇ। ਤਾਂ ਕਿਸੇ ਬੱਚੇ ਨੂੰ ਐਡਮਿਸ਼ਨਾਂ ਦੇ ਵਿੱਚ ਵੀ ਕਦੇ ਵੀ ਅਸੀਂ ਝੂਠ ਤੂਫਾਨ ਨਹੀਂ ਮਾਰਿਆ, ਨਾ ਅਸੀਂ ਕਦੇ ਜਿਹੜਾ ਹੈਗਾ ਜਦੋਂ ਪੇਪਰ ਵਗੈਰਾ ਹੁੰਦੇ ਨੇ ਉਹਦੇ ਵਿੱਚ ਕੋਈ ਝੂਠ ਮਾਰਿਆ ਕਦੇ, ਹਨਾ। ਇਸ ਕਰਕੇ ਕਹਿੰਦੇ ਆ ਵਿਸ਼ਵਾਸ ਬਣਿਆ ਹੋਇਆ ਬੱਚਿਆਂ ਦਾ, ਆਪਾਂ ਹਮੇਸ਼ਾ ਸਹੀ ਗਾਈਡ ਕੀਤਾ, ਇਸ ਤਰੀਕੇ ਨਾਲ ਆਪਾਂ ਸਹੀ ਗਾਈਡ ਕਰਦੇ ਰਵਾਂਗੇ, ਠੀਕ ਹੈ ਨਾ। ਤੁਹਾਡਾ ਕੋਈ ਵੀ ਡਾਊਟ ਹੁੰਦਾ ਹੈ ਨਾ ਜੀ, ਤੁਸੀਂ ਦਿਲ ਖੋਲ੍ਹ ਕੇ ਆਪਣਾ ਰੱਖਿਆ ਕਰੋ ਡਾਊਟ। ਹਾਂਜੀ, ਮਲਟੀਪਲ ਚੋਇਸ ਕੁਐਸਚਨ ਹੋਣਗੇ। ਹਾਂ ਰਿਤੂ, ਤੁਸੀਂ ਕੋਈ ਭਰ ਸਕਦੇ ਹੋ, ਪੇਪਰ ਵੀ ਭਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹਾਂ, ਬਿਲਕੁਲ ਠੀਕ ਹੈ ਜੀ। ਕੀ ਕਹਿ ਰਹੇ ਹੋ ਰਮਨ ਸਰ? ਮੈਂ 11 ਅਗਸਤ ਤੋਂ 10th ਦੀ ਹਿੰਦੀ ਐਡੀਸ਼ਨ ਪੇਪਰ ਦੇਣਾ ਹੈ। ਹਾਂਜੀ, ਹੋ ਜਾਊਗਾ ਤੁਹਾਡਾ, ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਹਜੇ ਪੇਪਰ ਆਇਆ ਨਹੀਂ ਆਪਣਾ। ਉਸ ਤੋਂ ਪਹਿਲਾਂ ਪਹਿਲਾਂ ਤੁਹਾਡਾ ਹੋ ਜੇ ਪੇਪਰ ਤੇ ਰਿਜ਼ਲਟ ਤੁਸੀਂ ਪਹਿਲਾਂ ਲੈ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਊਗੀ, ਠੀਕ ਹੈ ਜੀ। ਇਹ ਗੱਲ ਧਿਆਨ ਦੇ ਵਿੱਚ ਰੱਖ ਕੇ ਚੱਲਣੀ ਹੈ, ਓਕੇ। ਚਲੋ, ਸੋ I hope ਸਾਰੇ ਬੱਚਿਆਂ ਦਾ ਜਿਹੜਾ ਡਾਊਟ ਹੈ ਕਲੀਅਰ ਹੋ ਗਿਆ ਹੋਣਾ, ਠੀਕ ਹੈ ਜੀ। ਸੋ ਇਸੇ ਤਰੀਕੇ ਦੇ ਨਾਲ ਆਪਣਾ ਤੁਸੀਂ ਸੈਸ਼ਨ ਦੇ ਵਿੱਚ ਜੁੜਦੇ ਰਹਿਣਾ ਹੈ, ਠੀਕ ਹੈ। ਆਪਣੀ ਪ੍ਰੈਪਰੇਸ਼ਨ ਨੂੰ ਤੁਸੀਂ ਜਿਹੜਾ ਹੈਗਾ ਕਰਦੇ ਰਹਿਣਾ, ਠੀਕ ਹੈ ਜੀ।
ਓਕੇ ਜੀ, ਚਲੋ ਸੋ ਆਪਾਂ ਕਰਦੇ ਹਾਂ ਜੀ ਸੈਸ਼ਨ ਨੂੰ ਆਫ, ਟਰਨ ਆਫ ਕਰਦੇ ਹਾਂ। ਓਕੇ ਜੀ, ਅਨੂ ਬਾਲਾ ਸਤਿ ਸ਼੍ਰੀ ਅਕਾਲ। ਆਪਾਂ ਕਰਦੇ ਹਾਂ ਸੈਸ਼ਨ ਆਫ, ਠੀਕ ਹੈ। ਸੋ ਮਿਲਦੇ ਰਵਾਂਗੇ ਆਪਾਂ। ਕੋਈ ਵੀ ਆਪਣਾ ਡਾਊਟ ਹੁੰਦਾ ਤੁਸੀਂ ਆਪਣੇ ਕਿੱਥੇ ਕਰਿਆ ਕਰੋ, ਆਪਣੇ ਟੈਲੀਗ੍ਰਾਮ ਚੈਨਲ ਤੇ ਇੱਥੇ ਤੁਸੀਂ ਕਮੈਂਟ ਕਰ ਸਕਦੇ ਹੋ, ਠੀਕ ਹੈ। ਦੇਖੋ ਬੱਚਿਆਂ ਦੇ ਕਮੈਂਟ ਕੀਤੇ ਹੋਏ ਆਲਰੇਡੀ, ਇੱਥੇ ਕਰ ਸਕਦੇ ਹੋ। WhatsApp ਤੇ ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਠੀਕ ਹੈ। ਕਾਲ ਨਾਲ ਮੈਸੇਜ ਕਰ ਲਿਆ ਕਰੋ, ਓਕੇ। ਇੱਥੇ ਕਲਾਸ ਹੁੰਦੀ ਹੈ ਆਪਣੀ ਡੇਲੀ, ਤੁਸੀਂ ਇਸ ਕਲਾਸ ਦੇ ਵਿੱਚ ਇੰਜੋਏ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ। ਇਸ ਤੋਂ ਇਲਾਵਾ ਐਡਮਿਸ਼ਨਾਂ ਲਈ ਤੁਸੀਂ ਇੱਥੇ ਕਾਲ ਕਰ ਸਕਦੇ ਹੋ, ਠੀਕ ਹੈ, 9888515642, ਠੀਕ ਹੈ। ਕੁਲਵਿੰਦਰ ਸਰ ਫੋਨ ਚੱਕਣਗੇ, ਠੀਕ ਹੈ, ਕਰ ਸਕਦੇ ਹੋ ਇੰਜੋਏ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਸ ਤੋਂ ਇਲਾਵਾ ਆਪਣੇ ਜਿੰਨੇ ਕੋਰਸਸ ਵਗੈਰਾ ਹੈਗੇ ਨੇ, ਇਹਦੀ ਡਿਟੇਲ ਲੈਣੀ ਹੈ ਤੁਸੀਂ ਅਗੇਨ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਆਪਣੀ ਪ੍ਰੀਪਰੇਸ਼ਨ ਨੂੰ ਧਿਆਨ ਨਾਲ ਰੱਖੋ, ਠੀਕ ਹੈ। ਤਾਂ ਹਾਂ, ਓਕੇ ਜੀ, ਠੀਕ ਹੈ ਜੀ। ਸੋ ਫਿਰ ਆਪਾਂ ਮਿਲਦੇ ਹਾਂ ਸਾਰੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸੇ ਤਰੀਕੇ ਦੇ ਨਾਲ ਆਪਾਂ ਸੈਸ਼ਨ ਲੈਂਦੇ ਰਿਹਾ ਕਰਾਂਗੇ। ਹੋ ਸਕਦਾ ਆਪਾਂ ਨਾ ਕੋਈ ਕਲਾਸ ਸ਼ੁਰੂ ਕਰੀਏ ਆਪਾਂ ਇਸ ਚੈਨਲ ਦੇ ਉੱਪਰ, ਠੀਕ ਹੈ। ਕੋਈ ਗੱਲ ਨਹੀਂ, ਹੋਪਫੁਲੀ ਆਪਾਂ ਸਭ ਕੁਝ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਚਲੋ ਮਿਲਦੇ ਹਾਂ ਫਿਰ ਆਪਾਂ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।